ਕਬੱਡੀ ਦੇ ਰਾਤ ਨੂੰ ਮੈਚ ਸ਼ੁਰੂ ਕਰਵਾਉਂਦੇ ਇਹਨਾਂ ਨੇ ਲਾਈਟਾਂ ਲਾ ਕੇ ਹਾਲਾਂਕਿ ਸਾਡੇ ਕੋਲ ਡੇ ਲਾਈਟ ਬਹੁਤ ਹੈਗੀ ਐ ਕਬੱਡੀ ਸਿੰਥੈਟਿਕ ਜਿਹੜੇ ਨਸੇ ਆ ਉਹਨਾਂ ਦੇ ਲਾਤੀ ਐ ਮੈਂ ਬੰਨੀ ਪੈ ਕੇ ਤੋਂ ਕਬੱਡੀ ਦਾ ਟੂਰਨਾਮੈਂਟ ਪਹਤਾ ਕੇ ਮੁੜ ਰਿਹਾ ਸੀਗਾ ਮੇਰੇ ਕੋਲ ਦੀ ਲੰਗੇ ਪੰਜ ਛੇ ਕਬੱਡੀ ਦੇ ਖਿਡਾਰੀ ਜਾਂਦੇ ਹੋਏ ਮੈਨੂੰ ਉਹ ਨਮਸਕਾਰ ਕਰ ਗਏ ਇਹ ਗੱਲ ਹੈਗੀ ਐ 2000 ਪੰਜ ਛੇ ਦੀ ਉਹ ਆਏ ਜੀ ਉਹ ਕਹਿੰਦੇ ਆਖੇ ਵੀ ਪਿੱਛੇ ਖਾਲੀ ਪਿਆ ਜਹਾਜ਼ ਤੇ ਉੱਥੇ ਤਾਂ ਤੁਸੀਂ ਸਾਡੀਆਂ ਗੱਲਾਂ ਗੁਲਾਂ ਸੁਣਨਾ ਆ ਦਿਓ ਮੈਂ ਕਿਹਾ ਵੀ ਆ ਜਾ ਨਾ ਉਹ ਫਿਰ ਦਿਲ ਦੀਆਂ ਗੱਲਾਂ ਖੋਲ-ਖੋਲ ਕੇ ਸੁਣਾਉਣ ਲੱਗ ਪਏ ਮੈਂ ਕਿਹਾ ਵੀ ਆਹ بڑا ਮੌਕਾ ਉਹ ਕਹਿੰਦੇ ਨਾ ਅਸੀਂ ਜੀ ਥੋੜਾ ਦੇਣਾ ਨਹੀਂ ਦੇ ਸਕਦੇ ਮੈਂ ਕਿਹਾ ਮੈਂ ਤੁਹਾਨੂੰ ਕੀ ਦਿੱਤਾ ਵੀ ਤੁਸੀਂ ਸਾਡੀ ਵਧਾਈ ਬਹੁਤ ਕਰਦੇ ਆ ਕਮੈਂਟਰੀ ਕਰਦੇ ਆ ਵੀ ਆਹ ਤਾਂ ਬਹੁਤ ਵਧੀਆ ਆ ਤਾਏ ਆ ਫਲਾਣਾ ਧਮਕਾ ਇੰਨੀ ਤਾਕਤ ਉਹ ਜੀ ਕਹਿੰਦਾ ਸਾਡੇ ਕਮਜ਼ੋਰੀਆਂ ਬਹੁਤ ਆ ਇਹ ਦੱਸੋ ਕਹਿੰਦਾ ਸਾਡੇ ਨਾਲ ਦੇ ਸਾਡੇ ਤਾਂ ਨਹੀਂ ਹੈ ਸਾਡੇ ਨਾਲ ਦੇ ਨਾ ਟੀਕੇ ਲਾਉਂਦੇ ਆ ਟੀਕੇ ਲਾ ਕੇ ਖੇਡਦੇ ਆ ਉਹ ਤੇ ਮੈਂ ਕਿਹਾ ਜੇ ਟੀਕੇ ਆ ਕਹਿੰਦੇ ਜੀ ਉਹਨਾਂ ਦੇ ਟੀਕਿਆਂ ਦੇ ਨਾਂ ਰੱਖੇ ਹੈਗੇ ਆ ਕਿਸੇ ਦਾ ਤਾਂ ਵੀ ਆਹ ਲਾਓ ਤਾਂ ਘੋੜੇ ਜਿੰਨੀ ਤਾਕਤ ਆ ਜਾਂਦੀ ਹੈ ਜਿੰਨੇ ਘੋੜੇ ਦੀ ਤਾਕਤ ਹੁੰਦੀ ਆ ਫਿਰ ਇਨੀ ਤਾਕਤ ਨਾਲ ਕੌਣ ਰੋਕਿਆ ਜਾਂਦਾ ਬੰਦਾ ਫਲਾਨਾ ਇਸ ਤਰ੍ਹਾਂ ਦਾ ਫਲਾਨਾ ਮੌਕੇ ਦਾ ਟੀਕਾ ਹੈ ਇਹ ਉਹਦਾ ਨਾਮ ਕੋਈ ਹੋਰ ਸੀ ਆ ਜਿਹਨੂੰ ਕਹਿੰਦੇ ਆ ਮੌਕੇ ਦਾ ਟੀਕਾ ਆ ਮੈਂ ਕਹੇ ਵੀ ਕਬੱਡੀ ਦੇ ਵਿੱਚ ਤਾਂ ਬਹੁਤ ਵੱਡਾ ਐਬ ਆ ਰਿਹਾ ਇਹ ਤੇ ਮੈਂ ਜਾਣ ਕੇ ਕਹਾ ਵੀ ਤੁਸੀਂ ਵਧਾ ਚੜਾ ਕੇ ਗੱਲ ਕਰ ਰਹੇ ਆ ਇੰਨਾ ਨਹੀਂ ਹੋ ਸਕਦਾ ਕਿਵੇਂ ਹੋ ਸਕਦਾ ਯਾਰ 올림픽 ਖੇਡਾਂ ਦੇ ਵਿੱਚ 15 ਦਿਨਾਂ ਦੇ ਵਿੱਚ ਮਸਾਂ ਦੋ ਖਿਡਾਰੀ ਡੋਪਿੰਗ ਦੇ ਵਿੱਚ ਆਉਂਦੇ ਨੇ ਮਸਾਂ ਪੋਜ਼ਿਟਿਵ ਤੁਸੀਂ ਕਹੀ ਜਾਂਦੇ ਆ ਉਹ ਵੀ ਲਈ ਜਾਂਦਾ ਉਹ ਵੀ ਲਈ ਜਾਂਦਾ ਕਹਿੰਦੇ ਜੀ ਸਾਡਾ ਭਾਵੇਂ ਮੂੰਹ ਕਾਲਾ ਕਰ ਦਿਓ ਜੇ ਅਸੀਂ ਝੂਠੀ ਗੱਲ ਕਰਦੇ ਹੋਈ ਬਿਲਕੁਲ ਸੱਚੀ ਗੱਲ ਆ ਤੇ ਬਿਲਕੁਲ ਸੱਚੀ ਭਾਵੇਂ ਤੁਸੀਂ ਲਿਖ ਦਿਓ ਮੈਂ ਖਾ ਮੈਂ ਲਿਖ ਦਿਆਂ ਵੀ ਵੀ ਮੈਨੂੰ ਫਲਾਣਾਂ ਦੇ ਸੇ ਕਹਿੰਦੇ ਸਾਡਾ ਨਾਂ ਨਾ ਲਿਖਿਓ ਸਾਡਾ ਨਾਂ ਨਾ ਲਿਖਿਓ ਉਂ ਜੇ ਗਲਤ ਗੱਲ ਹੋਈ ਨਾ ਫਿਰ ਭਾਵੇਂ ਮੂੰਹ ਕਾਲਾ ਕਰ ਦਿਓ ਮੈਂ ਖਾ ਠੀਕ ਆ ਮੈਂ ਆ ਕੇ ਦਰਇਆਖਤ ਕੀਤੀ ਤਾਂ ਗੱਲ ਉਹਨੇ ਜੀ ਸੱਚੀ ਨਿਕਲੀ ਤੇ ਮੈਂ ਆਰਟੀਕਲ ਲਿਖਿਆ ਅਖਬਾਰਾਂ ਵਾਸਤੇ ਕਬੱਡੀ ਨੂੰ ਡਰਗ ਦਾ ਜੱਫਾ ਇਹ 2006 ਦੀ ਗੱਲ ਆ ਉਦੋਂ ਤੋਂ ਲੈ ਕੇ ਮੈਂ ਕਬੱਡੀ ਦੇ ਵਿੱਚ ਜਿਹੜੀ ਡਰੱਗ ਨੇ ਪ੍ਰਵੇਸ਼ ਕੀਤਾ ਇਸ ਨੂੰ ਰੋਕਣ ਵਾਸਤੇ ਬੋਲ ਕੇ ਵੀ ਲਿਖ ਕੇ ਵੀ ਇਹ ਕਰਦਾ ਰਿਹਾ ਕੋਈ ਮੇਰੀ ਤਾਂ ਲੜੀ ਵਾਰ ਮੇਰੇ 15 15 18 18 ਲੇਖ ਕਬੱਡੀ ਜਿਹੜਾ ਡਰੱਗ ਨੇ ਨੁਕਸਾਨ ਪਹੁੰਚਾਉਣਾ ਸ਼ੁਰੂ ਕੀਤਾ ਸਾਡੇ ਮੌਤ ਸਾਰੇ ਮੁੰਡੇ ਮਰ ਗਏ ਨੌਜਵਾਨ ਡਰੱਗ ਲੈਂਦੇ ਹੋਏ ਤੇ ਜਿੱਥੇ ਟੂਰਨਾਮੈਂਟ ਹੁੰਦਾ ਉੱਥੇ ਸਿਰੰਜਾਂ ਪਈਆਂ ਹੁੰਦੀਆਂ ਕੋਈ ਇਹਦੇ ਤੇ ਬੰਨਣੀ ਇੱਕ ਮੇਰੀ ਡਰੱਗ ਮੁਕਤ ਕਬੱਡੀ ਵਾਲੀ ਫੈਡਰੇਸ਼ਨ ਬਣ ਗਈ ਉਹਦੇ ਪਰਲਾ ਉਹਨਾਂ ਨੇ ਡਰੱਗ ਵਾਲੀ ਵੀ ਬਣਾਤੀ ਦੋ ਥੇ ਬڑے ਐਂਡੋਰ ਸਟੇਡੀਅਮ ਸੀ ਟ੍ਰਾਂਟੋ ਦੇ ਵਿੱਚ ਔਰ ਦੋਨਾਂ ਦਾ ਫਾਸਲਾ ਕੀ ਸੀਗਾ ਪਾਵਰ ਸੈਂਟਰ ਤੇ ਇੱਕ ਹੋਰ ਸਿਆ ਸੈਂਟਰ ਉਹ 5-5000 ਉੱਥੇ ਉਹਦੇ ਚ ਆ ਜਾਂਦੇ ਦਰਸ਼ਕ ਦੋਨਾਂ ਨੇ ਵਰਲਡ ਕੱਪ ਰੱਖੇ ਇੱਕ ਡਰੱਗ ਵਾਲਿਆਂ ਦਾ ਇੱਕ ਦੂਜਾ ਤੇ ਦੇਖਣ ਵਾਲੇ ਕਹਿੰਦੇ ਡਰੱਗ ਵਾਲਿਆਂ ਦਾ ਦੇਖਣ ਚਾਣਦੇ ਆ ਉਹ ਮਾਰਦਿਆ ਟੋਡਾਂ ਇਹ ਦੂਜੇ ਦਾ ਤਾਂ ਕਹਿੰਦੇ ਤਾਂ ਬਚ-ਬੁਚ ਕੇ ਜੇ ਕੌਡੀ ਪਾਉਂਦੇ ਤਾਂ ਸੁਆਦੀ ਨਹੀਂ ਆਉਂਦਾ ਅਜਾ ਮੈਂ ਵੀ ਕਿਹਾ ਕਿ ਚੰਦਾ ਉਹਨਾਂ ਨੂੰ ਦਿਓ ਜਿਹੜੇ ਡਰਗ ਮੁਕਤ ਕਬੱਡੀ ਕਰਾਉਣ ਤੇ ਇਹ ਜਿਹੜੀ ਸੀ ਨਾ ਹੁਣ ਬਲਾ ਆ ਗਈ ਇਹ ਬਲਾ ਜਿਹੜੀ ਹੈਗੀ ਆ ਇਹ ਕੰਡਣੀ ਬੜੀ ਔਖੀ ਹੋ ਰਹੀ ਆ ਇੱਕ ਬਲਾ ਹੋਰ ਆ ਗਿਆ ਰਾਤ ਨੂੰ ਮੈਚ ਕਰਵਾਉਣ ਵਾਲੀ ਡੇ ਲਾਈਟ ਆਉ ਕੋ ਮਜਬੂਰੀ ਆ ਉਹਨਾਂ ਦੀ ਇੱਕ ਦੇ ਗੱਲ ਸੁਣ ਫਿਨਲੈਂਡ ਥੋੜਾ ਵੀ 6 ਮਹੀਨੇ ਦਿਨ ਦੇਣਾ 6 ਮਹੀਨੇ ਰਾਤ ਰਹਿਣੀ ਆ ਦਾ ਇਥੇ ਮਤਲਬ ਦਿਨੀ ਬਹੁਤ ਛੋਟਾ ਹੋਣਾ ਫਰਵਰੀ ਦੇ ਵਿੱਚ ਵੀ ਮੈਚ ਹੋਣਗੇ ਮਾਰਚ ਦੇ ਵਿੱਚ ਵੀ ਮੈਚ ਹੋਣਗੇ 11 ਘੰਟੇ 10 ਘੰਟੇ ਦੀ ਲਾਈਟ ਵੀ ਆ ਪਹਿਲਾਂ ਤਾਂ 3 4 5 ਵਜੇ ਤੋਂ ਪਹਿਲਾਂ ਤਾਂ ਆਉਂਦੇ ਨਹੀਂਗੇ ਫਿਰ ਰਾਤ ਨੂੰ ਆ ਕੇ ਖੇਡਣ ਲੱਗਦੇ ਆ ਰੱਪ ਖੇਡਦੇ ਆ ਗਲਤ ਖੇਡਦੇ ਆ ਡਰਗ ਨਾਲ ਖੇਡਦੇ ਆ ਔਰ ਜਿਹੜੇ ਦੇਖਣ ਵਾਲੇ ਆ ਉਹ ਵੀ ਉਸੇ ਮੂਡ 'ਚ ਹੁੰਦੇ ਨੇ ਉਸ ਵੇਲੇ ਤੇ ਫਿਰ ਅੱਧੀ ਰਾਤ ਤੋਂ ਬਾਅਦ ਕੰਜਾਂ ਦਾ ਐਕਸੀਡੈਂਟ ਹੁੰਦਾ ਮੁੜ ਕੇ ਜਾਂਦੇ ਆ ਤੜਕੇ ਸੌਂਦੇ ਆ ਉਹ ਫਿਰ ਦੁਪਹਿਰ ਵੇਲੇ ਜਾਗਦੇ ਆ ਤੇ ਫਿਰ ਜਾ ਕੇ ਅਗਲਾ ਟੂਰਨਾਮੈਂਟ ਖੇਡਣ ਜਾਂਦੇ ਫਿਰ ਕਹਿੰਦੇ ਆ ਜੀ ਸਾਨੂੰ ਨਿਤ ਕੋਰਟਿੰਗ ਖੇਡਣੀ ਪੈਂਦੀ ਆ ਇਸ ਕਰਕੇ ਇਹ ਨਿਤ ਕੌਡੀ ਖੇਡਣ ਵਾਲਾ ਸਾਥੋਂ ਇਹ ਧੰਨ ਨਹੀਂ ਪਟਿਆ ਜਾਂਦਾ ਤੇ ਮੈਂ ਕਿਹਾ ਤੁਸੀਂ ਤੁਹਾਨੂੰ ਕੌਣ ਕਹਿੰਦਾ ਕਿ ਨਿਤ ਖੇਡਿਆ ਕਰੋ ਤੁਸੀਂ ਹਫ਼ਤੇ 'ਚ ਇੱਕ ਵਾਰੀ ਮੈਚ ਖੇਡਿਆ ਕਰੋ ਫਿਰ ਕਹਿੰਦੇ ਪਏ ਥੋੜੇ ਬਣਦੇ ਤੇ ਫਿਰ ਮੈਂ ਕਿਹਾ ਜੋ ਨਿਤ ਖੇਡਣਾ ਤੇ ਹਰੇਕ ਮੈਚ ਖੇਡਣਾ ਤੇ ਫਿਰ ਤੁਹਾਨੂੰ ਮਤਲਬ ਜਿਆਦਾ ਜ਼ੋਰ ਤਾਂ ਲੱਗੂਗਾ ਹੀ ਤੇ ਤੁਹਾਨੂੰ ਨੁਕਸਾਨ ਹੋਊਗਾ ਹੀ ਫਿਰ ਤੇ ਤੁਸੀਂ ਮਤਲਬ ਕਹੋਗੇ ਇਸ ਬਾਹਨੇ ਨਾ ਵੀ ਡਰਗ ਲੈ ਲੈਣੀ ਆ ਅਸੀਂ ਇਹ ਮੈਂ ਕਿਹਾ ਗਲਤ ਤਰੀਕਾ ਹੈਗਾ ਇਸ ਤਰ੍ਹਾਂ ਹੋਰ ਖੇਡਾਂ ਖੇਡੀਆਂ ਜਾਂਦੀਆਂ ਨੇ ਬਕਾਇਦਾ ਉਹਨਾਂ ਦਾ ਸਿਸਟਮ ਬਣਿਆ ਫੁੱਟਬਾਲ ਖੇਡੀ ਜਾਂਦੀ ਆ ਹਾਲਾਂਕਿ ਹਰ ਰੋਜ਼ ਨਹੀਂ ਉਹਨਾਂ ਦਾ ਮੈਚ ਹੁੰਦਾ ਇੱਕ ਦਿਨ ਰੈਸਟ ਹੁੰਦਾ ਰੈਸਟ ਡੇ ਹੁੰਦਾ ਕਬੱਡੀ ਦੇ ਵਿੱਚ ਸਾਰਾ ਕੁਝ ਲਾਗੂ ਹੋ ਸਕਦਾ ਸਭ ਕੁਝ ਹੋ ਸਕਦਾ ਇਹ ਕਰਨੀ ਚਾਹੀਦੀ ਆ ਕਬੱਡੀ ਹੁਣ ਇਸ ਵੇਲੇ ਨਾ ਨਰਕਾਂ ਨੂੰ ਤੋੜੀ ਪਈ ਐ ਇਹ ਕਬੱਡੀ ਦੇ ਰਾਤ ਨੂੰ ਮੈਚ ਸ਼ੁਰੂ ਕਰਵਾਉਂਦੇ ਇਹਨਾਂ ਨੇ ਲਾਈਟਾਂ ਲਾ ਕੇ ਹਾਲਾਂਕਿ ਸਾਡੇ ਕੋਲ ਡੇ ਲਾਈਟ ਬਹੁਤ ਹੈਗੀ ਐ ਕਬੱਡੀ ਸਿੰਥੈਟਿਕ ਜਿਹੜੇ ਨਸ਼ੇ ਆ ਉਹਨਾਂ ਦੇ ਲਾਤੀ ਐ ਮੈਂ ਬਿੰਨੀ ਪੈਗ ਤੋਂ ਕਬੱਡੀ ਦਾ ਟੂਰਨਾਮੈਂਟ ਪਗਤਾ ਕੇ ਮੁੜ ਰਿਹਾ ਸੀਗਾ ਮੇਰੇ ਕੋਲ ਦੀ ਲੰਗੇ ਪੰਜ ਛੇ ਕਬੱਡੀ ਦੇ ਖਿਡਾਰੀ ਜਾਂਦੇ ਹੋਏ ਮੈਨੂੰ ਉਹ ਨਮਸਕਾਰ ਕਰ ਗਏ ਇਹ ਗੱਲ ਹੈਗੀ ਐ 2000 ਪੰਜ ਛੇ ਦੀ ਉਹ ਆਏ ਜੀ ਉਹ ਕਹਿੰਦੇ ਆਖੇ ਵੀ ਪਿੱਛੇ ਖਾਲੀ ਪਿਆਜ ਹਾਜ ਤੇ ਉੱਥੇ ਤਾਂ ਤੁਸੀਂ ਸਾਡੀਆਂ ਗੱਲਾਂ ਗੁੱਲਾਂ ਸੁਣਨਾ ਆ ਦਿਓ ਮੈਂ ਕਿਹਾ ਵੀ ਆ ਜਾ ਨਾ ਉਹ ਫਿਰ ਦਿਲ ਦੀਆਂ ਗੱਲਾਂ ਖੋਲ-ਖੋਲ ਕੇ ਸੁਣਾਉਣ ਲੱਗ ਪਏ ਮੈਂ ਕਿਹਾ ਵੀ ਆਹ بڑا ਮੌਕਾ ਉਹ ਕਹਿੰਦੇ ਨਾ ਅਸੀਂ ਜੀ ਜੀ ਥੋੜਾ ਦੇਣਾ ਨਹੀਂ ਦੇ ਸਕਦੇ ਮੈਂ ਕਿਹਾ ਮੈਂ ਤੁਹਾਨੂੰ ਕੀ ਦਿੱਤਾ ਵੀ ਤੁਸੀਂ ਸਾਡੀ ਵਡਿਆਈ ਬਹੁਤ ਕਰਦੇ ਆ ਕਮੈਂਟਰੀ ਕਰਦੇ ਆ ਵੀ ਆਹ ਤਾਂ ਬਹੁਤ ਵਧੀਆ ਆ ਤਾਏ ਆ ਫਲਾਣਾ ਧਮਕਾ ਇੰਨੀ ਤਾਕਤ ਉਹ ਦੀ ਕਹਿੰਦਾ ਸਾਡੇ ਕਮਜ਼ੋਰੀਆਂ ਬਹੁਤ ਆ ਇਹ ਦੱਸੋ ਕਹਿੰਦਾ ਸਾਡੇ ਨਾਲ ਦੇ ਸਾਡੇ ਤਾਂ ਨਹੀਂ ਹੈ ਸਾਡੇ ਨਾਲ ਦੇ ਨਾਲ ਟੀਕੇ ਲਾਉਂਦੇ ਆ ਟੀਕੇ ਲਾ ਕੇ ਖੇਡਦੇ ਆ ਉਹ ਤੇ ਮਾਹ ਕਿਹੋ ਜਿਹਾ ਟੀਕੇ ਆ ਕਹਿੰਦੇ ਜੀ ਉਹਨਾਂ ਦੇ ਟੀਕਿਆਂ ਦੇ ਨਾਂ ਰੱਖੇ ਹੈਗੇ ਆ ਕਿਸੇ ਦਾ ਤਾਂ ਵੀ ਆਹ ਲਾਓ ਤਾਂ ਘੋੜੇ ਜਿੰਨੀ ਤਾਕਤ ਆ ਜਾਂਦੀ ਹੈ ਜਿੰਨੇ ਘੋੜੇ ਦੀ ਤਾਕਤ ਹੁੰਦੀ ਆ ਫਿਰ ਇਨੀ ਤਾਕਤ ਨਾਲ ਕਦੋਂ ਰੋਕਿਆ ਜਾਂਦਾ ਬੰਦਾ ਫਲਾਣਾ ਇਸ ਤਰ੍ਹਾਂ ਦਾ ਫਲਾਣਾ ਆ ਮੌਕੇ ਦਾ ਟੀਕਾ ਹੈ ਇਹ ਉਹਦਾ ਨਾਮ ਕੋਈ ਹੋਰ ਸੀ ਆ ਜਿਹਨੂੰ ਕਹਿੰਦੇ ਆ ਮੌਕੇ ਦਾ ਟੀਕਾ ਮੈਂ ਆਖਿਆ ਵੀ ਕਬੱਡੀ ਦੇ ਵਿੱਚ ਤਾਂ ਬਹੁਤ ਵੱਡਾ ਐਬ ਆ ਰਿਹਾ ਇਹ ਤੇ ਮੈਂ ਜਾਣ ਕੇ ਕਹਾ ਵੀ ਤੁਸੀਂ ਵਧਾ ਚੜਾ ਕੇ ਗੱਲ ਕਰ ਰਹੇ ਆ ਇੰਨਾ ਨਹੀਂ ਹੋ ਸਕਦਾ ਕਿਵੇਂ ਹੋ ਸਕਦਾ ਯਾਰ 올림픽 ਖੇਡਾਂ ਦੇ ਵਿੱਚ 15 ਦਿਨਾਂ ਦੇ ਵਿੱਚ ਮਸਾਂ ਦੋ ਖਿਡਾਰੀ ਡੋਪਿੰਗ ਦੇ ਵਿੱਚ ਆਉਂਦੇ ਨੇ ਮਸਾਂ ਪੋਜ਼ਿਟਿਵ ਤੁਸੀਂ ਕਹੀ ਜਾਂਦੇ ਆ ਉਹ ਵੀ ਲਈ ਜਾਂਦਾ ਉਹ ਵੀ ਲਈ ਜਾਂਦੇ ਕਹਿੰਦੇ ਜੀ ਸਾਡਾ ਭਾਵੇਂ ਮੂੰਹ ਕਾਲਾ ਕਰ ਦਿਓ ਜੇ ਅਸੀਂ ਝੂਠੀ ਗੱਲ ਕਰਦੇ ਹੋਈ ਬਿਲਕੁਲ ਸੱਚੀ ਗੱਲ ਆ ਤੇ ਬਿਲਕੁਲ ਸੱਚੀ ਭਾਵੇਂ ਤੁਸੀਂ ਲਿਖ ਦਿਓ ਮੈਂ ਖਾ ਮੈਂ ਲਿਖ ਦਿਆਂ ਵੀ ਵੀ ਮੈਨੂੰ ਫਲਾਨੇ ਨੇ ਦੱਸਿਆ ਕਿ ਸਾਡਾ ਨਾਂ ਨਾ ਲਿਖਿਓ ਸਾਡਾ ਨਾਂ ਨਾ ਲਿਖਿਓ ਉਂ ਜੇ ਗਲਤ ਗੱਲ ਹੋਈ ਨਾ ਫਿਰ ਭਾਵੇਂ ਮੂੰਹ ਕਾਲਾ ਕਰ ਦਿਓ ਮੈਂ ਖਾ ਠੀਕ ਆ ਮੈਂ ਆ ਕੇ ਦਰਇਆਫਤ ਕੀਤੀ ਤੋਂ ਗੱਲ ਉਹਨੇ ਜੀ ਸੱਚੀ ਨਿਕਲੀ ਤੇ ਮੈਂ ਆਰਟੀਕਲ ਲਿਖਿਆ ਅਖਬਾਰਾਂ ਵਾਸਤੇ ਕਬੱਡੀ ਨੂੰ ਡਰਗ ਦਾ ਜੱਫਾ ਇਹ 2006 ਦੀ ਗੱਲ ਆ ਉਦੋਂ ਤੋਂ ਲੈ ਕੇ ਮੈਂ ਕਬੱਡੀ ਦੇ ਵਿੱਚ ਜਿਹੜੀ ਡਰੱਗ ਨੇ ਪ੍ਰਵੇਸ਼ ਕੀਤਾ ਇਸ ਨੂੰ ਰੋਕਣ ਵਾਸਤੇ ਬੋਲ ਕੇ ਵੀ ਲਿਖ ਕੇ ਵੀ ਇਹ ਕਰਦਾ ਰਿਹਾ ਕੋਈ ਮੇਰੀ ਤਾਂ ਲੜੀ ਵਾਰ ਮੇਰੇ 15 15 18 18 ਲੇਖ ਕਬੱਡੀ ਜਿਹੜਾ ਡਰੱਗ ਨੇ ਨੁਕਸਾਨ ਪਹੁੰਚਾਉਣਾ ਸ਼ੁਰੂ ਕੀਤਾ ਸਾਡੇ ਮੋਹ ਸਾਰੇ ਮੁੰਡੇ ਮਰ ਗਏ ਨੌਜਵਾਨ ਡਰੱਗ ਲੈਂਦੇ ਹੋਏ ਤੇ ਜਿੱਥੇ ਟੂਰਨਾਮੈਂਟ ਹੁੰਦਾ ਉੱਥੇ ਸਿਰੰਜੀਆਂ ਪਈਆਂ ਹੁੰਦੀਆਂ ਕੋਈ ਇਹਦੇ ਤੇ ਬੰਨਣ ਨਹੀਂ ਇੱਕ ਮੇਰੀ ਡਰੱਗ ਮੁਕਤ ਕਬੱਡੀ ਵਾਲੀ ਫੈਡਰੇਸ਼ਨ ਬਣ ਗਈ ਉਹਦੇ ਪਰਲੇ ਉਹਨਾਂ ਨੇ ਡਰੱਗ ਵਾਲੀ ਵੀ ਬਣਾਤੀ ਦੋ ਥੇ ਬੜੇ ਐਂਡੋਰ ਸਟੇਡੀਅਮ ਸੀ ਟ੍ਰਾਂਟੋ ਦੇ ਵਿੱਚ ਔਰ ਦੋਨਾਂ ਦਾ ਫਾਸਲਾ ਕੀ ਸੀਗਾ ਪਾਵਰ ਸੈਂਟਰ ਤੇ ਇੱਕ ਹੋਰ ਸਿਆ ਸੈਂਟਰ ਉਹ 5-5000 ਉੱਥੇ ਉਹਦੇ ਚ ਆ ਜਾਂਦੇ ਆ ਦਰਸ਼ਕ ਦੋਨਾਂ ਦੇ ਵਰਲਡ ਕੱਪ ਰੱਖੇ ਇੱਕ ਡਰੱਗ ਵਾਲਿਆਂ ਦਾ ਇੱਕ ਦੂਜਾ ਦੇ ਦੇਖਣ ਵਾਲੇ ਕਹਿੰਦੇ ਡਰੱਗ ਵਾਲਿਆਂ ਦਾ ਦੇਖਣ ਚਾਣਦੇ ਆ ਉਹ ਮਾਰਦਾ ਟੋਡਾਂ ਇਹ ਦੂਜੇ ਦਾ ਤਾਂ ਕਹਿੰਦੇ ਤਾਂ ਬਚ-ਬੁਚ ਕੇ ਜੇ ਕੌਡੀ ਪਾਉਂਦੇ ਤਾਂ ਸਵਾਦੀ ਨਹੀਂ ਆਉਂਦਾ ਅਜਾ ਮੈਂ ਵੀ ਕਿਹਾ ਕਿ ਚੰਦਾ ਉਹਨਾਂ ਨੂੰ ਦਿਓ ਜਿਹੜੇ ਡਰਗ ਮੁਕਤ ਕਬੱਡੀ ਕਰਾਉਣ ਤੇ ਇਹ ਜਿਹੜੀ ਸੀ ਨਾ ਹੁਣ ਬਲਾ ਆ ਗਈ ਇਹ ਬਲਾ ਜਿਹੜੀ ਹੈਗੀ ਆ ਇਹ ਕੰਡਣੀ ਬੜੀ ਔਖੀ ਹੋ ਰਹੀ ਆ ਇੱਕ ਬਲਾ ਹੋਰ ਆ ਗਿਆ ਰਾਤ ਨੂੰ ਮੈਚ ਕਰਵਾਉਣ ਵਾਲੀ ਦੇ ਲਾਈਟ ਆਉ ਮਜਬੂਰੀ ਆ ਉਹਨਾਂ ਦੀ ਇੱਕ ਦੇ ਗੱਲ ਸੁਣ ਫਿਨਲੈਂਡ ਥੋੜਾ ਵੀ 6 ਮਹੀਨੇ ਦਿਨ ਦੇਣਾ 6 ਮਹੀਨੇ ਰਾਤ ਲੈਣੀ ਆ ਦਾ ਇੱਥੇ ਮਤਲਬ ਦਿਨੀ ਬਹੁਤ ਛੋਟਾ ਹੋਣਾ ਫਰਵਰੀ ਦੇ ਵਿੱਚ ਵੀ ਮੈਚ ਹੋਣਗੇ ਮਾਰਚ ਦੇ ਵਿੱਚ ਵੀ ਮੈਚ ਹੋਣਗੇ 11 ਘੰਟੇ 10 ਘੰਟੇ ਦੀ ਲਾਈਟ ਵੀ ਆ ਪਹਿਲਾਂ ਤਾਂ 3 4 5 ਵਜੇ ਤੋਂ ਪਹਿਲਾਂ ਤਾਂ ਆਉਂਦੇ ਨਹੀਂਗੇ ਫਿਰ ਰਾਤ ਨੂੰ ਆ ਕੇ ਖੇਡਣ ਲੱਗਦੇ ਆ ਰੱਪ ਖੇਡਦੇ ਆ ਗਲਤ ਖੇਡਦੇ ਆ ਡਰਗ ਨਾਲ ਖੇਡਦੇ ਆ ਔਰ ਜਿਹੜੇ ਦੇਖਣ ਵਾਲੇ ਆ ਉਹ ਵੀ ਉਸੇ ਹੀ ਮੂਡ 'ਚ ਹੁੰਦੇ ਨੇ ਉਸ ਵੇਲੇ ਤੇ ਫਿਰ ਅੱਧੀ ਰਾਤ ਤੋਂ ਬਾਅਦ ਕੰਜਾਂ ਦਾ ਐਕਸੀਡੈਂਟ ਹੁੰਦਾ ਮੁੜ ਕੇ ਜਾਂਦੇ ਆ ਤੜਕੇ ਸੌਂਦੇ ਆ ਉਹ ਫਿਰ ਦੁਪਹਿਰ ਵੇਲੇ ਜਾਗਦੇ ਆ ਤੇ ਫਿਰ ਜਾ ਕੇ ਅਗਲਾ ਟੂਰਨਾਮੈਂਟ ਖੇਡਣ ਜਾਂਦੇ ਫਿਰ ਕਹਿੰਦੇ ਆ ਜੀ ਸਾਨੂੰ ਨਿਤ ਕੋਰਟ 'ਚ ਖੇਡਣੀ ਪੈਂਦੀ ਆ ਇਸ ਕਰਕੇ ਇਹ ਨਿਤ ਕੌਡੀ ਖੇਡਣ ਵਾਲਾ ਸਾਥੋਂ ਇਹ ਤੰਦ ਨਹੀਂ ਪਿਟਿਆ ਜਾਂਦਾ ਤੇ ਮੈਂ ਕਿਹਾ ਤੁਸੀਂ ਤੁਹਾਨੂੰ ਕੌਣ ਕਹਿੰਦਾ ਤੁਸੀਂ ਨਿਤ ਖੇਡਿਆ ਕਰੋ ਤੁਸੀਂ ਹਫ਼ਤੇ 'ਚ ਇੱਕ ਵਾਰੀ ਮੈਚ ਖੇਡਿਆ ਕਰੋ ਫਿਰ ਕਹਿੰਦੇ ਪਏ ਥੋੜੇ ਬਣਦੇ ਤੇ ਫਿਰ ਮੈਂ ਕਿਹਾ ਜੋ ਨਿਤ ਖੇਡਣਾ ਤੇ ਹਰੇਕ ਮੈਚ ਖੇਡਣਾ ਤੇ ਫਿਰ ਤੁਹਾਨੂੰ ਮਤਲਬ ਜ਼ਿਆਦਾ ਜ਼ੋਰ ਤਾਂ ਲੱਗੂਗਾ ਹੀ ਫਿਰ ਤੁਹਾਨੂੰ ਨੁਕਸਾਨ ਹੋਊਗਾ ਹੀ ਫਿਰ ਤੇ ਤੁਸੀਂ ਮਤਲਬ ਕਹੋਗੇ ਇਸ ਬਾਹਨੇ ਨਾ ਵੀ ਡਰਗ ਲੈ ਲੈਣੀ ਆ ਅਸੀਂ ਇਹ ਮੈਂ ਕਿਹਾ ਗਲਤ ਤਰੀਕਾ ਹੈਗਾ ਇਸ ਤਰ੍ਹਾਂ ਹੋਰ ਖੇਡਾਂ ਖੇਡੀਆਂ ਜਾਂਦੀਆਂ ਨੇ ਬਕਾਇਦਾ ਉਹਨਾਂ ਦਾ ਸਿਸਟਮ ਬਣਿਆ ਫੁੱਟਬਾਲ ਖੇਡੀ ਜਾਂਦੀ ਆ ਹਾਲਾਂਕਿ ਹਰ ਰੋਜ਼ ਨਹੀਂ ਉਹਨਾਂ ਦਾ ਮੈਚ ਹੁੰਦਾ ਇੱਕ ਦਿਨ ਰੈਸਟ ਹੁੰਦਾ ਰੈਸਟ ਡੇ ਹੁੰਦਾ ਕਬੱਡੀ ਦੇ ਵਿੱਚ ਸਾਰਾ ਕੁਝ ਲਾਗੂ ਹੋ ਸਕਦਾ ਸਭ ਕੁਝ ਹੋ ਸਕਦਾ ਇਹ ਕਰਨੀ ਚਾਹੀਦੀ ਆ ਕਬੱਡੀ ਹੁਣ ਇਸ ਵੇਲੇ ਨਾ ਨਰਕਾਂ ਨੂੰ ਤੋੜੀ ਪਈ ਐ ਇਹ ਕਬੱਡੀ ਦੇ ਰਾਤ ਨੂੰ ਮੈਚ ਸ਼ੁਰੂ ਕਰਵਾਉਂਦੇ ਇਹਨਾਂ ਨੇ ਲਾਈਟਾਂ ਲਾ ਕੇ ਹਾਲਾਂਕਿ ਸਾਡੇ ਕੋਲ ਡੇ ਲਾਈਟ ਬਹੁਤ ਹੈਗੀ ਹੈ ਕਬੱਡੀ ਸਿੰਥੈਟਿਕ ਜਿਹੜੇ ਨਸ਼ੇ ਆ ਉਹਨਾਂ ਦੇ ਲਾਤੀ ਹੈ ਮੈਂ ਬਿੰਨੀ ਪੈਗ ਤੋਂ ਕਬੱਡੀ ਦਾ ਟੂਰਨਾਮੈਂਟ ਪਹਤਾ ਕੇ ਮੁੜ ਰਿਹਾ ਸੀਗਾ ਮੇਰੇ ਕੋਲ ਦੀ ਲੰਗੇ ਪੰਜ ਛੇ ਕਬੱਡੀ ਦੇ ਖਿਡਾਰੀ ਜਾਂਦੇ ਹੋਏ ਮੈਨੂੰ ਉਹ ਨਮਸਕਾਰ ਕਰ ਗਏ ਇਹ ਗੱਲ ਹੈਗੀ ਆ 2000 5 6 ਦੀ ਉਹ ਆਏ ਜੀ ਉਹ ਕਹਿੰਦੇ ਆਖੇ ਵੀ ਪਿੱਛੇ ਖਾਲੀ ਪਿਆ ਜਹਾਜ਼ ਤੇ ਉੱਥੇ ਤਾਂ ਤੁਸੀਂ ਸਾਡੀਆਂ ਗੱਲਾਂ ਗੁੱਲਾਂ ਸੁਣਨਾ ਆ ਦਿਓ ਮੈਂ ਕਿਹਾ ਵੀ ਆ ਜਾ ਨਾ ਉਹ ਫਿਰ ਦਿਲ ਦੀਆਂ ਗੱਲਾਂ ਖੋਲ-ਖੋਲ ਕੇ ਸੁਣਾਉਣ ਲੱਗ ਪਏ ਮੈਂ ਕਿਹਾ ਵੀ ਆਹ بڑا ਮੌਕਾ ਉਹ ਕਹਿੰਦੇ ਨਾ ਅਸੀਂ ਜੀ ਥੋੜਾ ਦੇਣਾ ਨਹੀਂ ਦੇ ਸਕਦੇ ਮੈਂ ਕਿਹਾ ਮੈਂ ਤੁਹਾਨੂੰ ਕੀ ਦਿੱਤਾ ਵੀ ਤੁਸੀਂ ਸਾਡੀ ਵਡਿਆਈ ਬਹੁਤ ਕਰਦੇ ਆ ਕਮੈਂਟਰੀ ਕਰਦੇ ਆ ਵੀ ਆਹ ਤਾਂ ਬਹੁਤ ਵਧੀਆ ਆ ਤਾਏ ਆ ਫਲਾਨਾ ਧਮਕਾ ਇੰਨੀ ਤਾਕਤ ਉਹ ਜੀ ਕਹਿੰਦਾ ਸਾਡੇ ਕਮਜ਼ੋਰੀਆਂ ਬਹੁਤ ਆ ਇਹ ਦੱਸੋ ਕਹਿੰਦਾ ਸਾਡੇ ਨਾਲ ਦੇ ਸਾਡੇ ਤਾਂ ਨਹੀਂ ਹੈ ਸਾਡੇ ਨਾਲ ਦੇ ਨਾ ਟੀਕੇ ਲਾਉਂਦੇ ਆ ਟੀਕੇ ਲਾ ਕੇ ਖੇਡਦੇ ਆ ਉਹ ਤੇ ਮੈਂ ਕਿਹਾ ਕਿਹੋ ਜੇ ਟੀਕੇ ਆ ਕਹਿੰਦੇ ਜੀ ਉਹਨਾਂ ਦੇ ਟੀਕਿਆਂ ਦੇ ਨਾਂ ਰੱਖੇ ਹੈਗੇ ਆ ਕਿਸੇ ਦਾ ਤਾਂ ਵੀ ਆਹ ਲਾਓ ਤਾਂ ਘੋੜੇ ਜਿੰਨੀ ਤਾਕਤ ਆ ਜਾਂਦੀ ਹੈ ਜਿੰਨੇ ਘੋੜੇ ਦੀ ਤਾਕਤ ਹੁੰਦੀ ਆ ਫਿਰ ਇਨੀ ਤਾਕਤ ਨਾਲ ਕੋਈ ਰੋਕਿਆ ਜਾਂਦਾ ਬੰਦਾ ਫਲਾਨਾ ਇਸ ਤਰ੍ਹਾਂ ਦਾ ਫਲਾਨਾ ਆ ਮੌਕੇ ਦਾ ਟੀਕਾ ਹੈ ਇਹ ਉਹਦਾ ਨਾਮ ਕੋਈ ਹੋਰ ਸੀ ਆ ਜਿਹਨੂੰ ਕਹਿੰਦੇ ਆ ਮੌਕੇ ਦਾ ਟੀਕਾ ਮੈਂ ਆਖਿਆ ਵੀ ਕਬੱਡੀ ਦੇ ਵਿੱਚ ਤਾਂ ਬਹੁਤ ਵੱਡਾ ਐਬ ਆ ਰਿਹਾ ਹੈ ਇਹ ਤੇ ਮੈਂ ਜਾਣ ਕੇ ਕਹਾ ਵੀ ਤੁਸੀਂ ਵਧਾ ਚੜਾ ਕੇ ਗੱਲ ਕਰ ਰਹੇ ਆ ਇੰਨਾ ਨਹੀਂ ਹੋ ਸਕਦਾ ਕਿਵੇਂ ਹੋ ਸਕਦਾ ਯਾਰ 올림픽 ਖੇਡਾਂ ਦੇ ਵਿੱਚ 15 ਦਿਨਾਂ ਦੇ ਵਿੱਚ ਮਸਾਂ ਦੋ ਖਿਡਾਰੀ ਡੋਪਿੰਗ ਦੇ ਵਿੱਚ ਆਉਂਦੇ ਨੇ ਮਸਾਂ ਪੋਜ਼ਿਟਿਵ ਤੁਸੀਂ ਕਹੀ ਜਾਂਦੇ ਆ ਉਹ ਵੀ ਲਈ ਜਾਂਦਾ ਉਹ ਵੀ ਲਈ ਜਾਂਦਾ ਕਹਿੰਦੇ ਜੀ ਸਾਡਾ ਭਾਵੇਂ ਮੂੰਹ ਕਾਲਾ ਕਰ ਦਿਓ ਜੇ ਅਸੀਂ ਝੂਠੀ ਗੱਲ ਕਰਦੇ ਹੋਈ ਬਿਲਕੁਲ ਸੱਚੀ ਗੱਲ ਆ ਤੇ ਬਿਲਕੁਲ ਸੱਚੀ ਭਾਵੇਂ ਤੁਸੀਂ ਲਿਖ ਦਿਓ ਮੈਂ ਖਾ ਮੈਂ ਲਿਖ ਦਿਆਂ ਵੀ ਵੀ ਮੈਨੂੰ ਫਲਾਣੇ ਦੇ ਸੋ ਜੇ ਸਾਡਾ ਨਾਂ ਨਾ ਲਿਖਿਓ ਸਾਡਾ ਨਾਂ ਨਾ ਲਿਖਿਓ ਉਂ ਜੇ ਗਲਤ ਗੱਲ ਹੋਈ ਨਾ ਫਿਰ ਭਾਵੇਂ ਮੂੰਹ ਕਾਲਾ ਕਰ ਦਿਓ ਮੈਂ ਖਾ ਠੀਕ ਆ ਮੈਂ ਆ ਕੇ ਦਰਇਆਫਤ ਕੀਤੀ ਤਾਂ ਗੱਲ ਉਹਨਾਂ ਦੀ ਸੱਚੀ ਨਿਕਲੀ ਤੇ ਮੈਂ ਆਰਟੀਕਲ ਲਿਖਿਆ ਅਖਬਾਰਾਂ ਵਾਸਤੇ ਕਬੱਡੀ ਨੂੰ ਡਰਗ ਦਾ ਜੱਫਾ ਇਹ 2006 ਦੀ ਗੱਲ ਆ ਉਦੋਂ ਤੋਂ ਲੈ ਕੇ ਮੈਂ ਕਬੱਡੀ ਦੇ ਵਿੱਚ ਜਿਹੜੀ ਡਰੱਗ ਨੇ ਪ੍ਰਵੇਸ਼ ਕੀਤਾ ਇਸ ਨੂੰ ਰੋਕਣ ਵਾਸਤੇ ਬੋਲ ਕੇ ਵੀ ਲਿਖ ਕੇ ਵੀ ਇਹ ਕਰਦਾ ਰਿਹਾ ਕੋਈ ਮੇਰੀ ਤਾਂ ਲੜੀ ਵਾਰ ਮੇਰੇ 15 15 18 18 ਲੇਖ ਕਬੱਡੀ ਜਿਹੜਾ ਡਰੱਗ ਨੇ ਨੁਕਸਾਨ ਪਹੁੰਚਾਉਣਾ ਸ਼ੁਰੂ ਕੀਤਾ ਸਾਡੇ ਮੌਤ ਸਾਰੇ ਮੁੰਡੇ ਮਰ ਗਏ ਨੌਜਵਾਨ ਡਰੱਗ ਲੈਂਦੇ ਹੋਏ ਤੇ ਜਿੱਥੇ ਟੂਰਨਾਮੈਂਟ ਹੁੰਦਾ ਉੱਥੇ ਸਿਰਿੰਜਾਂ ਪਈਆਂ ਹੁੰਦੀਆਂ ਕੋਈ ਇਹਦੇ ਤੇ ਬੰਨਣ ਨਹੀਂ ਇੱਕ ਮੇਰੀ ਡਰੱਗ ਮੁਕਤ ਕਬੱਡੀ ਵਾਲੀ ਫੈਡਰੇਸ਼ਨ ਬਣ ਗਈ ਉਹਦੇ ਪੈਰਲਲ ਉਹਨਾਂ ਨੇ ਡਰੱਗ ਵਾਲੀ ਵੀ ਬਣਾਤੀ ਦੋ ਉਥੇ ਬڑے ਐਂਡੋਰ ਸਟੇਡੀਅਮ ਸੀ ਟ੍ਰਾਂਟੋ ਦੇ ਵਿੱਚ ਔਰ ਦੋਨਾਂ ਦਾ ਫਾਸਲਾ ਕੀ ਸੀਗਾ ਪਾਵਰ ਸੈਂਟਰ ਤੇ ਇੱਕ ਹੋਰ ਸਿਆ ਸੈਂਟਰ ਉਹ 5-5000 ਉਥੇ ਉਹਦੇ ਚ ਆ ਜਾਂਦੇ ਆ ਦਰਸ਼ਕ ਦੋਨਾਂ ਨੇ ਵਰਲਡ ਕੱਪ ਰੱਖੇ ਇੱਕ ਡਰੱਗ ਵਾਲਿਆਂ ਦਾ ਇੱਕ ਦੂਜਾ ਤੇ ਦੇਖਣ ਵਾਲੇ ਕਹਿੰਦੇ ਡਰੱਗ ਵਾਲਿਆਂ ਦਾ ਦੇਖਣ ਚਾਹੁੰਦੇ ਆ ਉਹ ਮਾਰ ਦਿਆ ਟੋਡਾਂ ਇਹ ਦੂਜੇ ਦਾ ਤਾਂ ਕਹਿੰਦੇ ਤਾਂ ਬਚ-ਬੁਚ ਕੇ ਜੇ ਗੋਦੀ ਪਾਉਂਦੇ ਤਾਂ ਸੁਆਦੀ ਨਹੀਂ ਹੁੰਦਾ ਅਜਾ ਮੈਂ ਵੀ ਕਿਹਾ ਕਿ ਚੰਦਾ ਉਹਨਾਂ ਨੂੰ ਦਿਓ ਜਿਹੜਾ ਡਰਗ ਮੁਕਤ ਕਬੱਡੀ ਕਰਾਉਣ ਤੇ ਇਹ ਜਿਹੜੀ ਸੀ ਨਾ ਹੁਣ ਬਲਾ ਆ ਗਈ ਇਹ ਬਲਾ ਜਿਹੜੀ ਹੈਗੀ ਆ ਇਹ ਕੰਨੀ ਬੜੀ ਔਖੀ ਹੋ ਰਹੀ ਆ ਇੱਕ ਬਲਾ ਹੋਰ ਆ ਗਿਆ ਰਾਤ ਨੂੰ ਮੈਚ ਕਰਵਾਉਣ ਵਾਲੀ ਦੇ ਲਾਈਟ ਆਉ ਮਜਬੂਰੀ ਆ ਉਹਨਾਂ ਦੀ ਇੱਕ ਦੇ ਗੱਲ ਸੁਣ ਫਿਨਲੈਂਡ ਥੋੜਾ ਵੀ 6 ਮਹੀਨੇ ਦਿਨ ਲੈਣਾ 6 ਮਹੀਨੇ ਰਾਤ ਲੈਣੀ ਆ ਦਾ ਸੇ ਮਤਲਬ ਦਿਨੀ ਬਹੁਤ ਛੋਟਾ ਹੋਣਾ ਫਰਵਰੀ ਦੇ ਵਿੱਚ ਵੀ ਮੈਚ ਹੋਣਗੇ ਮਾਰਚ ਦੇ ਵਿੱਚ ਵੀ ਮੈਚ ਹੋਣਗੇ 11 ਘੰਟੇ 10 ਘੰਟੇ ਦੀ ਲਾਈਟ ਵੀ ਆ ਪਹਿਲਾਂ ਤਾਂ 3 4 5 ਵਜੇ ਤੋਂ ਪਹਿਲਾਂ ਤਾਂ ਆਉਂਦੇ ਨਹੀਂਗੇ ਫਿਰ ਰਾਤ ਨੂੰ ਆ ਕੇ ਖੇਡਣ ਲੱਗਦੇ ਆ ਰੱਬ ਖੇਡਦੇ ਆ ਗਲਤ ਖੇਡਦੇ ਆ ਡਰਗ ਨਾਲ ਖੇਡਦੇ ਆ ਔਰ ਜਿਹੜੇ ਦੇਖਣ ਵਾਲੇ ਆ ਉਹ ਵੀ ਉਸੇ ਹੀ ਮੂਡ 'ਚ ਹੁੰਦੇ ਨੇ ਉਸ ਵੇਲੇ ਤੇ ਫਿਰ ਅੱਧੀ ਰਾਤ ਤੋਂ ਬਾਅਦ ਕੰਜਾਂ ਦਾ ਐਕਸੀਡੈਂਟ ਹੁੰਦਾ ਮੁੜ ਕੇ ਜਾਂਦੇ ਆ ਤੜਕੇ ਸੌਂਦੇ ਆ ਉਹ ਫਿਰ ਦੁਪਹਿਰ ਵੇਲੇ ਜਾਗਦੇ ਆ ਤੇ ਫਿਰ ਜਾ ਕੇ ਅਗਲਾ ਟੂਰਨਾਮੈਂਟ ਖੇਡਣ ਜਾਂਦੇ ਫਿਰ ਕਹਿੰਦੇ ਆ ਜੀ ਸਾਨੂੰ ਨਿਤ ਕੌਟਿੰਗ ਖੇਡਣੀ ਪੈਂਦੀ ਆ ਇਸ ਕਰਕੇ ਇਹ ਨਿਤ ਕੌਡੀਸ਼ਨ ਵਾਲਾ ਸਾਥੋਂ ਇਹ ਧੰਦ ਨਹੀਂ ਪਟਿਆ ਜਾਂਦਾ ਤੇ ਮੈਂ ਕਿਹਾ ਤੁਸੀਂ ਤੁਹਾਨੂੰ ਕੌਣ ਕਹਿੰਦਾ ਤੁਸੀਂ ਨਿਤ ਖੇਡਿਆ ਕਰੋ ਤੁਸੀਂ ਹਫ਼ਤੇ 'ਚ ਇੱਕ ਵਾਰੀ ਮੈਚ ਖੇਡਿਆ ਕਰੋ ਫਿਰ ਕਹਿੰਦੇ ਪਏ ਥੋੜੇ ਬਣਦੇ ਤੇ ਫਿਰ ਮੈਂ ਕਿਹਾ ਜੋ ਨਿਤ ਖੇਡਣਾ ਤੇ ਹਰੇਕ ਮੈਚ ਖੇਡਣਾ ਤੇ ਫਿਰ ਤੁਹਾਨੂੰ ਮਤਲਬ ਜ਼ਿਆਦਾ ਜ਼ੋਰ ਤਾਂ ਲੱਗੂਗਾ ਹੀ ਫਿਰ ਤੁਹਾਨੂੰ ਨੁਕਸਾਨ ਹੋਊਗਾ ਹੀ ਫਿਰ ਤੇ ਤੁਸੀਂ ਮਤਲਬ ਕਹੋਗੇ ਇਸ ਬਾਣੇ ਨਾ ਵੀ ਡਰੱਗ ਲੈ ਲੈਣੀ ਆ ਅਸੀਂ ਇਹ ਮੈਂ ਕਿਹਾ ਗਲਤ ਤਰੀਕਾ ਹੈਗਾ ਇਸ ਤੋਂ ਹੋਰ ਖੇਡਾਂ ਖੇਡੀਆਂ ਜਾਂਦੀਆਂ ਨੇ ਬਕਾਇਦਾ ਉਹਨਾਂ ਦਾ ਸਿਸਟਮ ਬਣਿਆ ਫੁੱਟਬਾਲ ਖੇਡੀ ਜਾਂਦੀ ਆ ਹਾਲਾਂਕਿ ਹਰ ਰੋਜ਼ ਨਹੀਂ ਉਹਨਾਂ ਦਾ ਮੈਚ ਹੁੰਦਾ ਇੱਕ ਦਿਨ ਰੈਸਟ ਹੁੰਦਾ ਰੈਸਟ ਡੇ ਹੁੰਦਾ ਕਬੱਡੀ ਦੇ ਵਿੱਚ ਸਾਰਾ ਕੁਝ ਲਾਗੂ ਹੋ ਸਕਦਾ ਸਭ ਕੁਝ ਹੋ ਸਕਦਾ ਇਹ ਕਰਨੀ ਚਾਹੀਦੀ ਆ ਕਬੱਡੀ ਹੁਣ ਇਸ ਵੇਲੇ ਨਾ ਨਰਕਾਂ ਨੂੰ ਤੋਰੀ ਪਈ ਐ ਇਹ ਕਬੱਡੀ ਦੇ ਰਾਤ ਨੂੰ ਮੈਚ ਸ਼ੁਰੂ ਕਰਵਾਉਂਦੇ ਇਹਨਾਂ ਨੇ ਲਾਈਟਾਂ ਲਾ ਕੇ ਹਾਲਾਂਕਿ ਸਾਡੇ ਕੋਲ ਡੇ ਲਾਈਟ ਬਹੁਤ ਹੈਗੀ ਐ ਕਬੱਡੀ ਸਿੰਥੈਟਿਕ ਜਿਹੜੇ ਨਸ਼ੇ ਆ ਉਹਨਾਂ ਦੇ ਲਾਤੀ ਐ ਮੈਂ ਬਿੰਨੀ ਪੈਗ ਤੋਂ ਕਬੱਡੀ ਦਾ ਟੂਰਨਾਮੈਂਟ ਪਗਤਾ ਕੇ ਮੁੜ ਰਿਹਾ ਸੀਗਾ ਮੇਰੇ ਕੋਲ ਦੀ ਲੰਗੇ ਪੰਜ ਛੇ ਕਬੱਡੀ ਦੇ ਖਿਡਾਰੀ ਜਾਂਦੇ ਹੋਏ ਮੈਨੂੰ ਉਹ ਨਮਸਕਾਰ ਕਰ ਗਏ ਇਹ ਗੱਲ ਹੈਗੀ ਐ 2000 ਪੰਜ ਛੇ ਦੀ ਉਹ ਆਏ ਜੀ ਉਹ ਕਹਿੰਦੇ ਆਖੇ ਵੀ ਪਿੱਛੇ ਖਾਲੀ ਪਿਆ ਜਹਾਜ਼ ਤੇ ਉੱਥੇ ਤਾਂ ਤੁਸੀਂ ਸਾਡੀਆਂ ਗੱਲਾਂ ਗੁੱਲਾਂ ਸੁਣਨ ਆ ਦਿਓ ਮੈਂ ਕਿਹਾ ਵੀ ਆ ਜਾ ਨਾ ਉਹ ਫਿਰ ਦਿਲ ਦੀਆਂ ਗੱਲਾਂ ਖੋਲ ਖੋਲ ਕੇ ਸੁਣਾਉਣ ਲੱਗ ਪਏ ਮੈਂ ਕਿਹਾ ਵੀ ਆਹ بڑا ਮੌਕਾ ਉਹ ਕਹਿੰਦੇ ਨਾ ਅਸੀਂ ਜੀ ਜ ਤੁਹਾਡਾ ਦੇਣਾ ਨਹੀਂ ਦੇ ਸਕਦੇ ਮੈਂ ਕਿਹਾ ਮੈਂ ਤੁਹਾਨੂੰ ਕੀ ਦਿੱਤਾ ਵੀ ਤੁਸੀਂ ਸਾਡੀ ਵਡਿਆਈ ਬਹੁਤ ਕਰਦੇ ਆ ਕਮੈਂਟਰੀ ਕਰਦੇ ਆ ਵੀ ਆਹ ਤਾਂ ਬਹੁਤ ਵਧੀਆ ਆ ਤਾਏ ਆ ਫਲਾਣਾ ਧਮਕਾ ਇੰਨੀ ਤਾਕਤ ਉਹ ਜੀ ਕਹਿੰਦਾ ਸਾਡੇ ਕਮਜ਼ੋਰੀਆਂ ਬਹੁਤ ਆ ਇਹ ਦੱਸੋ ਕਹਿੰਦਾ ਸਾਡੇ ਨਾਲ ਦੇ ਸਾਡੇ ਤਾਂ ਨਹੀਂ ਹੈ ਸਾਡੇ ਨਾਲ ਦੇ ਨਾ ਟੀਕੇ ਲਾਉਂਦੇ ਆ ਟੀਕੇ ਲਾ ਕੇ ਖੇਡਦੇ ਆ ਉਹ ਤੇ ਮੈਂ ਕਿਹਾ ਕਿਹੋ ਜਿਹਾ ਟੀਕਾ ਕਹਿੰਦੇ ਜੀ ਉਹਨਾਂ ਦੇ ਟੀਕਿਆਂ ਦੇ ਨਾਂ ਰੱਖੇ ਹੈਗੇ ਆ ਕਿਸੇ ਦਾ ਤਾਂ ਵੀ ਆਹ ਲਾਓ ਤਾਂ ਘੋੜੇ ਜਿੰਨੀ ਤਾਕਤ ਆ ਜਾਂਦੀ ਹੈ ਜਿੰਨੇ ਘੋੜੇ ਜੀ ਤਾਕਤ ਹੁੰਦੀ ਆ ਫਿਰ ਇਨੀ ਤਾਕਤ ਨਾਲ ਕੌਣ ਰੋਕਿਆ ਜਾਂਦਾ ਬੰਦਾ ਫਲਾਨਾ ਇਸ ਤਰ੍ਹਾਂ ਦਾ ਫਲਾਨਾ ਆ ਮੌਕੇ ਦਾ ਟੀਕਾ ਇਹ ਉਹਦਾ ਨਾਮ ਕੋਈ ਹੋਰ ਸੀ ਆ ਜਿਹਨੂੰ ਕਹਿੰਦੇ ਆ ਮੌਕੇ ਦਾ ਟੀਕਾ ਮੈਂ ਆਖਿਆ ਵੀ ਕਬੱਡੀ ਦੇ ਵਿੱਚ ਤਾਂ ਬਹੁਤ ਵੱਡਾ ਐਬ ਆ ਰਿਹਾ ਹੈ ਇਹ ਤੇ ਮੈਂ ਜਾਣ ਕੇ ਕਹਾ ਵੀ ਤੁਸੀਂ ਵਧਾ ਚੜਾ ਕੇ ਗੱਲ ਕਰ ਰਹੇ ਆ ਇੰਨਾ ਨਹੀਂ ਹੋ ਸਕਦਾ ਐਵੇਂ ਕਿਵੇਂ ਹੋ ਸਕਦਾ ਯਾਰ 올림픽 ਖੇਡਾਂ ਦੇ ਵਿੱਚ 15 ਦਿਨਾਂ ਦੇ ਵਿੱਚ ਮਸਾਂ ਦੋ ਖਿਡਾਰੀ ਡੋਪਿੰਗ ਦੇ ਵਿੱਚ ਆਉਂਦੇ ਨੇ ਮਸਾਂ ਪੋਜ਼ਿਟਿਵ ਤੁਸੀਂ ਕਹੀ ਜਾਂਦੇ ਆ ਉਹ ਵੀ ਲਾਈ ਜਾਂਦਾ ਉਹ ਵੀ ਲਾਈ ਜਾਂਦਾ ਕਹਿੰਦੇ ਜੀ ਸਾਡਾ ਭਾਵੇਂ ਮੂੰਹ ਕਾਲਾ ਕਰ ਦਿਓ ਜੇ ਅਸੀਂ ਝੂਠੀ ਗੱਲ ਕਰਦੇ ਹੋਈ ਬਿਲਕੁਲ ਸੱਚੀ ਗੱਲ ਆ ਤੇ ਬਿਲਕੁਲ ਸੱਚੀ ਭਾਵੇਂ ਤੁਸੀਂ ਲਿਖ ਦਿਓ ਮੈਂ ਖਾ ਮੈਂ ਲਿਖ ਦਿਆਂ ਵੀ ਵੀ ਮੈਨੂੰ ਫਲਾਣਾਂ ਨੇ ਦੱਸਿਆ ਕਿ ਸਾਡਾ ਨਾਂ ਨਾ ਲਿਖਿਓ ਸਾਡਾ ਨਾਂ ਨਾ ਲਿਖਿਓ ਉਂ ਜੇ ਗਲਤ ਗੱਲ ਹੋਈ ਨਾ ਫਿਰ ਭਾਵੇਂ ਮੂੰਹ ਕਾਲਾ ਕਰ ਦਿਓ ਮੈਂ ਖਾ ਠੀਕ ਆ ਮੈਂ ਆ ਕੇ ਦਰਇਆਫਤ ਕੀਤੀ ਤਾਂ ਗੱਲ ਉਹਨੇ ਜੀ ਸੱਚੀ ਨਿਕਲੀ ਤੇ ਮੈਂ ਆਰਟੀਕਲ ਲਿਖਿਆ ਅਖਬਾਰਾਂ ਵਾਸਤੇ ਕਬੱਡੀ ਨੂੰ ਡਰਗ ਦਾ ਜੱਫਾ ਇਹ 2006 ਦੀ ਗੱਲ ਆ ਉਦੋਂ ਤੋਂ ਲੈ ਕੇ ਮੈਂ ਕਬੱਡੀ ਦੇ ਵਿੱਚ ਜਿਹੜੀ ਡਰੱਗ ਨੇ ਪ੍ਰਵੇਸ਼ ਕੀਤਾ ਇਸ ਨੂੰ ਰੋਕਣ ਵਾਸਤੇ ਬੋਲ ਕੇ ਵੀ ਲਿਖ ਕੇ ਵੀ ਇਹ ਕਰਦਾ ਰਿਹਾ ਕੋਈ ਮੇਰੀ ਤਾਂ ਲੜੀ ਵਾਰ ਮੇਰੇ 15 15 18 18 ਲੇਖ ਕਬੱਡੀ ਜਿਹੜਾ ਡਰੱਗ ਨੇ ਨੁਕਸਾਨ ਪਹੁੰਚਾਉਣਾ ਸ਼ੁਰੂ ਕੀਤਾ ਸਾਡੇ ਮੋਹ ਸਾਰੇ ਮੁੰਡੇ ਮਰ ਗਏ ਨੌਜਵਾਨ ਡਰੱਗ ਲੈਂਦੇ ਹੋਏ ਤੇ ਜਿੱਥੇ ਟੂਰਨਾਮੈਂਟ ਹੁੰਦਾ ਉੱਥੇ ਸਿਰਿੰਜਾਂ ਪਈਆਂ ਹੁੰਦੀਆਂ ਕੋਈ ਇਹਦੇ ਤੇ ਬੰਨਣ ਨਹੀਂ ਇੱਕ ਮੇਰੀ ਡਰੱਗ ਮੁਕਤ ਕਬੱਡੀ ਵਾਲੀ ਫੈਡਰੇਸ਼ਨ ਬਣ ਗਏ ਉਹਦੇ ਪੈਰਲਲ ਉਹਨਾਂ ਨੇ ਡਰੱਗ ਵਾਲੀ ਵੀ ਬਣਾਤੀ ਦੋ ਥੇ ਬڑے ਐਂਡੋਰ ਸਟੇਡੀਅਮ ਸੀ ਟੋਰਾਂਟੋ ਦੇ ਵਿੱਚ ਔਰ ਦੋਨਾਂ ਦਾ ਫਾਸਲਾ ਕੀ ਸੀਗਾ ਪਾਵਰ ਸੈਂਟਰ ਤੇ ਇੱਕ ਹੋਰ ਸੀਗਾ ਸੈਂਟਰ ਉਹ 5-5000 ਉੱਥੇ ਉਹਦੇ ਚ ਆ ਜਾਂਦੇ ਦਰਸ਼ਕ ਦੋਨਾਂ ਨੇ ਵਰਲਡ ਕੱਪ ਰੱਖੇ ਇੱਕ ਡਰੱਗ ਵਾਲਿਆਂ ਦਾ ਇੱਕ ਦੂਜਾ ਤੇ ਦੇਖਣ ਵਾਲੇ ਕਹਿੰਦੇ ਡਰੱਗ ਵਾਲਿਆਂ ਦਾ ਦੇਖਣ ਚਾਣਦੇ ਆ ਉਹ ਮਾਰ ਦਿਆ ਟੋਡਾਂ ਇਹ ਦੂਜੇ ਦਾ ਤਾਂ ਕਹਿੰਦੇ ਤਾਂ ਬਚ-ਬੁਚ ਕੇ ਜੇ ਕੌਡੀ ਪਾਉਂਦੇ ਤਾਂ ਸੁਆਦੀ ਨਹੀਂ ਹੁੰਦਾ ਅਜਾ ਮੈਂ ਵੀ ਕਿਹਾ ਕਿ ਚੰਦਾ ਉਹਨਾਂ ਨੂੰ ਦਿਓ ਜਿਹੜੇ ਡਰਗ ਮੁਕਤ ਕਬੱਡੀ ਕਰਾਉਣ ਤੇ ਇਹ ਜਿਹੜੀ ਸੀ ਨਾ ਹੁਣ ਬਲਾ ਆ ਗਈ ਇਹ ਬਲਾ ਜਿਹੜੀ ਹੈਗੀ ਆ ਇਹ ਕੰਨੀ ਬੜੀ ਔਖੀ ਹੋ ਰਹੀ ਆ ਇੱਕ ਬਲਾ ਹੋਰ ਆ ਗਿਆ ਰਾਤ ਨੂੰ ਮੈਚ ਕਰਵਾਉਣ ਵਾਲੇ ਦੇ ਲਾਈਟ ਆਉ ਮਜਬੂਰੀ ਆ ਉਹਨਾਂ ਦੀ ਇੱਕ ਦੇ ਗੱਲ ਸੁਣ ਫਿਨਲੈਂਡ ਥੋੜਾ ਵੀ 6 ਮਹੀਨੇ ਦਿਨ ਦੇਣਾ 6 ਮਹੀਨੇ ਰਾਤ ਰਹਿਣੀ ਆ ਦਾ ਇਥੇ ਮਤਲਬ ਦਿਨੀ ਬਹੁਤ ਛੋਟਾ ਹੋਣਾ ਫਰਵਰੀ ਦੇ ਵਿੱਚ ਵੀ ਮੈਚ ਹੋਣਗੇ ਮਾਰਚ ਦੇ ਵਿੱਚ ਵੀ ਮੈਚ ਹੋਣਗੇ 11 ਘੰਟੇ 10 ਘੰਟੇ ਦੀ ਲਾਈਟ ਵੀ ਆ ਪਹਿਲਾਂ ਤਾਂ 3 4 5 ਵਜੇ ਤੋਂ ਪਹਿਲਾਂ ਤਾਂ ਆਉਂਦੇ ਨਹੀਂਗੇ ਫਿਰ ਰਾਤ ਨੂੰ ਆ ਕੇ ਖੇਡਣ ਲੱਗਦੇ ਆ ਰੱਪ ਖੇਡਦੇ ਆ ਗਲਤ ਖੇਡਦੇ ਆ ਡਰਗ ਨਾਲ ਖੇਡਦੇ ਆ ਔਰ ਜਿਹੜੇ ਦੇਖਣ ਵਾਲੇ ਆ ਉਹ ਵੀ ਉਸੇ ਹੀ ਮੂਡ 'ਚ ਹੁੰਦੇ ਨੇ ਉਸ ਵੇਲੇ ਤੇ ਫਿਰ ਅੱਧੀ ਰਾਤ ਤੋਂ ਬਾਅਦ ਕੰਜਾਂ ਦਾ ਐਕਸੀਡੈਂਟ ਹੁੰਦਾ ਮੁੜ ਕੇ ਜਾਂਦੇ ਆ ਤੜਕੇ ਸੌਂਦੇ ਆ ਉਹ ਫਿਰ ਦੁਪਹਿਰ ਵੇਲੇ ਜਾਗਦੇ ਆ ਤੇ ਫਿਰ ਜਾ ਕੇ ਇਕੱਲਾ ਟੂਰਨਾਮੈਂਟ ਖੇਡਣ ਜਾਂਦੇ ਫਿਰ ਕਹਿੰਦੇ ਆ ਜੀ ਸਾਨੂੰ ਨਿਤ ਕਬਡਿੰਗ ਖੇਡਣੀ ਪੈਂਦੀ ਆ ਇਸ ਕਰਕੇ ਇਹ ਨਿਤ ਕੌਡੀ ਖੇਡਣ ਵਾਲਾ ਸਾਥੋਂ ਇਹ ਤੰਦ ਨਹੀਂ ਪਟਿਆ ਜਾਂਦਾ ਤੇ ਮੈਂ ਕਿਹਾ ਤੁਸੀਂ ਤੁਹਾਨੂੰ ਕੌਣ ਕਹਿੰਦਾ ਤੁਸੀਂ ਨਿਤ ਖੇਡਿਆ ਕਰੋ ਤੁਸੀਂ ਹਫ਼ਤੇ 'ਚ ਇੱਕ ਵਾਰੀ ਮੈਚ ਖੇਡਿਆ ਕਰੋ ਫੇਰ ਕਹਿੰਦੇ ਪਏ ਥੋੜੇ ਬਣਦੇ ਤੇ ਫਿਰ ਮੈਂ ਕਿਹਾ ਜੋ ਨਿਤ ਖੇਡਣਾ ਤੇ ਹਰੇਕ ਮੈਚ ਖੇਡਣਾ ਤੇ ਫਿਰ ਤੁਹਾਨੂੰ ਮਤਲਬ ਜ਼ਿਆਦਾ ਜ਼ੋਰ ਤਾਂ ਲੱਗੂਗਾ ਹੀ ਤੇ ਤੁਹਾਨੂੰ ਨੁਕਸਾਨ ਹੋਊਗਾ ਹੀ ਫਿਰ ਤੇ ਤੁਸੀਂ ਮਤਲਬ ਕਹੋਗੇ ਇਸ ਬਾਹਨੇ ਨਾ ਵੀ ਡਰਗ ਲੈ ਲੈਣੀ ਆ ਅਸੀਂ ਇਹ ਮੈਂ ਕਿਹਾ ਗਲਤ ਤਰੀਕਾ ਹੈਗਾ ਇਹ ਸਟਰਾਂਜ ਹੋਰ ਖੇਡਾਂ ਖੇਡੀਆਂ ਜਾਂਦੀਆਂ ਨੇ ਬਕਾਇਦਾ ਉਹਨਾਂ ਦਾ ਸਿਸਟਮ ਬਣਿਆ ਫੁੱਟਬਾਲ ਖੇਡੀ ਜਾਂਦੀ ਆ ਹਾਲਾਂਕਿ ਹਰ ਰੋਜ਼ ਨਹੀਂ ਉਹਨਾਂ ਦਾ ਮੈਚ ਹੁੰਦਾ ਇੱਕ ਦਿਨ ਰੈਸਟ ਹੁੰਦਾ ਰੈਸਟ ਡੇ ਹੁੰਦਾ ਕਬੱਡੀ ਦੇ ਵਿੱਚ ਸਾਰਾ ਕੁਝ ਲਾਗੂ ਹੋ ਸਕਦਾ ਸਭ ਕੁਝ ਹੋ ਸਕਦਾ ਇਹ ਕਰਨੀ ਚਾਹੀਦੀ ਆ ਕਬੱਡੀ ਹੁਣ ਇਸ ਵੇਲੇ ਨਾ ਨਰਕਾਂ ਨੂੰ ਤੋੜੀ ਪਈ ਐ ਇਹ ਕਬੱਡੀ ਦੇ ਰਾਤ ਨੂੰ ਮੈਚ ਸ਼ੁਰੂ ਕਰਵਾਤੇ ਇਹਨਾਂ ਨੇ ਲਾਈਟਾਂ ਲਾ ਕੇ ਹਾਲਾਂਕਿ ਸਾਡੇ ਕੋਲ ਡੇ ਲਾਈਟ ਬਹੁਤ ਹੈਗੀ ਐ ਕਬੱਡੀ ਸਿੰਥੈਟਿਕ ਜਿਹੜੇ ਨਸ਼ੇ ਆ ਉਹਨਾਂ ਦੇ ਲਾਤੀ ਐ ਮੈਂ ਬਿੰਨੀ ਪੈਗ ਤੋਂ ਕਬੱਡੀ ਦਾ ਟੂਰਨਾਮੈਂਟ ਪਗਤਾ ਕੇ ਮੁੜ ਰਿਹਾ ਸੀਗਾ ਮੇਰੇ ਕੋਲ ਦੀ ਲੰਗੇ ਪੰਜ ਛੇ ਕਬੱਡੀ ਦੇ ਖਿਡਾਰੀ ਜਾਂਦੇ ਹੋਏ ਮੈਨੂੰ ਉਹ ਨਮਸਕਾਰ ਕਰ ਗਏ ਇਹ ਗੱਲ ਹੈਗੀ ਐ 2000 5 6 ਦੀ ਉਹ ਆਏ ਜੀ ਉਹ ਕਹਿੰਦੇ ਆਖੇ ਵੀ ਪਿੱਛੇ ਖਾਲੀ ਪਿਆਜ ਆਜ ਤੇ ਉੱਥੇ ਤਾਂ ਤੁਸੀਂ ਸਾਡੀਆਂ ਗੱਲਾਂ ਗੁੱਲਾਂ ਸੁਣਨ ਆ ਦਿਓ ਮੈਂ ਕਿਹਾ ਵੀ ਆ ਜਾ ਨਾ ਉਹ ਫਿਰ ਦਿਲ ਦੀਆਂ ਗੱਲਾਂ ਖੋਲ ਖੋਲ ਕੇ ਸੁਣਾਉਣ ਲੱਗ ਪਏ ਮੈਂ ਕਿਹਾ ਵੀ ਆਹ بڑا ਮੌਕਾ ਉਹ ਕਹਿੰਦੇ ਨਾ ਅਸੀਂ ਜੀ ਥੋੜਾ ਦੇਣਾ ਨਹੀਂ ਦੇ ਸਕਦੇ ਮੈਂ ਕਿਹਾ ਮੈਂ ਤੁਹਾਨੂੰ ਕੀ ਦਿੱਤਾ ਵੀ ਤੁਸੀਂ ਸਾਡੀ ਵਡਿਆਈ ਬਹੁਤ ਕਰਦੇ ਆ ਕਮੈਂਟਰੀ ਕਰਦੇ ਆ ਵੀ ਆਹ ਤਾਂ ਬਹੁਤ ਵਧੀਆ ਆ ਤਾਂ ਆਏ ਆ ਫਲਾਣਾ ਧਮਕਾ ਇੰਨੀ ਤਾਕਤ ਉਹ ਜੀ ਕਹਿੰਦਾ ਸਾਡੇ ਕਮਜ਼ੋਰੀਆਂ ਬਹੁਤ ਆ ਇਹ ਦੱਸੋ ਕਹਿੰਦਾ ਸਾਡੇ ਨਾਲ ਦੇ ਸਾਡੇ ਤਾਂ ਨਹੀਂ ਹੈ ਸਾਡੇ ਨਾਲ ਦੇ ਨਾ ਟੀਕੇ ਲਾਉਂਦੇ ਆ ਟੀਕੇ ਲਾ ਕੇ ਖੇਡਦੇ ਆ ਉਹ ਤੇ ਮੈਂ ਕਿਹਾ ਕਿਹੋ ਜੇ ਟੀਕੇ ਆ ਕਹਿੰਦੇ ਜੀ ਉਹਨਾਂ ਦੇ ਟੀਕਿਆਂ ਦੇ ਨਾਂ ਰੱਖੇ ਹੈਗੇ ਆ ਕਿਸੇ ਦਾ ਤਾਂ ਵੀ ਆਹ ਲਾਓ ਤਾਂ ਘੋੜੇ ਜਿੰਨੀ ਤਾਕਤ ਆ ਜਾਂਦੀ ਹੈ ਜਿੰਨੇ ਘੋੜੇ ਦੀ ਤਾਕਤ ਹੁੰਦੀ ਆ ਫਿਰ ਇਨੀ ਤਾਕਤ ਨਾਲ ਕੌਣ ਰੋਕਿਆ ਜਾਂਦਾ ਬੰਦਾ ਫਲਾਨਾ ਇਸ ਤਰ੍ਹਾਂ ਦਾ ਫਲਾਨਾ ਆ ਮੌਕੇ ਦਾ ਟੀਕਾ ਹੈ ਇਹ ਉਹਦਾ ਨਾਮ ਕੋਈ ਹੋਰ ਸੀ ਆ ਜਿਹਨੂੰ ਕਹਿੰਦੇ ਆ ਮੌਕੇ ਦਾ ਟੀਕਾ ਮੈਂ ਕਹੇ ਵੀ ਕਬੱਡੀ ਦੇ ਵਿੱਚ ਤਾਂ ਬਹੁਤ ਵੱਡਾ ਐਬ ਆ ਰਿਹਾ ਹੈ ਇਹ ਤੇ ਮੈਂ ਜਾਣ ਕੇ ਕਹਾ ਵੀ ਤੁਸੀਂ ਵਧਾ ਚੜਾ ਕੇ ਗੱਲ ਕਰ ਰਹੇ ਆ ਇੰਨਾ ਨਹੀਂ ਹੋ ਸਕਦਾ ਕਿਵੇਂ ਹੋ ਸਕਦਾ ਯਾਰ 올림픽 ਖੇਡਾਂ ਦੇ ਵਿੱਚ 15 ਦਿਨਾਂ ਦੇ ਵਿੱਚ ਮਸਾਂ ਦੋ ਖਿਡਾਰੀ ਡੋਪਿੰਗ ਦੇ ਵਿੱਚ ਆਉਂਦੇ ਨੇ ਮਸਾਂ ਪੋਜ਼ਿਟਿਵ ਤੁਸੀਂ ਕਹੀ ਜਾਂਦੇ ਆ ਉਹ ਵੀ ਲਈ ਜਾਂਦਾ ਉਹ ਵੀ ਲਈ ਜਾਂਦਾ ਕਹਿੰਦੇ ਜੇ ਸਾਡਾ ਭਾਵੇਂ ਮੂੰਹ ਕਾਲਾ ਕਰ ਦਿਓ ਜੇ ਅਸੀਂ ਝੂਠੀ ਗੱਲ ਕਰਦੇ ਹੋਈ ਬਿਲਕੁਲ ਸੱਚੀ ਗੱਲ ਆ ਤੇ ਬਿਲਕੁਲ ਸੱਚੀ ਭਾਵੇਂ ਤੁਸੀਂ ਲਿਖ ਦਿਓ ਮੈਂ ਖਾ ਮੈਂ ਲਿਖ ਦਿਆਂ ਵੀ ਵੀ ਮੈਨੂੰ ਫਲਾਣ ਨੇ ਦੱਸਿਆ ਕਿ ਸਾਡਾ ਨਾਂ ਨਾ ਲਿਖਿਓ ਸਾਡਾ ਨਾਂ ਨਾ ਲਿਖਿਓ ਉਂ ਜੇ ਗਲਤ ਗੱਲ ਹੋਈ ਨਾ ਫਿਰ ਭਾਵੇਂ ਮੂੰਹ ਕਾਲਾ ਕਰ ਦਿਓ ਮੈਂ ਖਾ ਠੀਕ ਆ ਮੈਂ ਆ ਕੇ ਦਰਇਆਖਤ ਕੀਤੀ ਤੋਂ ਗੱਲ ਉਹਨੇ ਜੀ ਸੱਚੀ ਨਿਕਲੀ ਤੇ ਮੈਂ ਆਰਟੀਕਲ ਲਿਖਿਆ ਅਖਬਾਰਾਂ ਵਾਸਤੇ ਕਬੱਡੀ ਨੂੰ ਡਰਗ ਦਾ ਜੱਫਾ ਇਹ 2006 ਦੀ ਗੱਲ ਆ ਉਦੋਂ ਤੋਂ ਲੈ ਕੇ ਮੈਂ ਕਬੱਡੀ ਦੇ ਵਿੱਚ ਜਿਹੜੀ ਡਰਗ ਨੇ ਪ੍ਰਵੇਸ਼ ਕੀਤਾ ਇਸ ਨੂੰ ਰੋਕਣ ਵਾਸਤੇ ਬੋਲ ਕੇ ਵੀ ਲਿਖ ਕੇ ਵੀ ਇਹ ਕਰਦਾ ਰਿਹਾ ਕੋਈ ਮੇਰੀ ਤਾਂ ਲੜੀ ਵਾਰ ਮੇਰੇ 15 15 18 18 ਲੇਖ ਕਬੱਡੀ ਜਿਹੜਾ ਡਰਗ ਨੇ ਨੁਕਸਾਨ ਪਹੁੰਚਾਉਣਾ ਸ਼ੁਰੂ ਕੀਤਾ ਸਾਡੇ ਮੋਹ ਸਾਰੇ ਮੁੰਡੇ ਮਰ ਗਏ ਨੌਜਵਾਨ ਡਰਗ ਲੈਂਦੇ ਹੋਏ ਤੇ ਜਿੱਥੇ ਟੂਰਨਾਮੈਂਟ ਹੁੰਦਾ ਉਥੇ ਸਿਰੰਜੀਆਂ ਪਈਆਂ ਹੁੰਦੀਆਂ ਕੋਈ ਇਹਦੇ ਤੇ ਬੰਨਣੀ ਇੱਕ ਮੇਰੀ ਡਰਗ ਮੁਕਤ ਕਬੱਡੀ ਵਾਲੀ ਫੈਡਰੇਸ਼ਨ ਬਣ ਗਈ ਉਹਦੇ ਪੈਰਲਲ ਉਹਨਾਂ ਨੇ ਡਰਗ ਵਾਲੀ ਵੀ ਬਣਾਤੀ ਦੋ ਥੇ ਬڑے ਐਂਡੋਰ ਸਟੇਡੀਅਮ ਸੀ ਟੋਰਾਂਟੋ ਦੇ ਵਿੱਚ ਔਰ ਦੋਨਾਂ ਦਾ ਫਾਸਲਾ ਕੀ ਸੀਗਾ ਪਾਵਰ ਸੈਂਟਰ ਤੇ ਇੱਕ ਹੋਰ ਸੇਂਟਰ ਉਹ 5-5000 ਉੱਥੇ ਉਹਦੇ ਚ ਆ ਜਾਂਦੇ ਆ ਦਰਸ਼ਕ ਦੋਨਾਂ ਨੇ ਵਰਲਡ ਕੱਪ ਰੱਖੇ ਇੱਕ ਡਰੱਗ ਵਾਲਿਆਂ ਦਾ ਇੱਕ ਦੂਜਾ ਤੇ ਦੇਖਣ ਵਾਲੇ ਕਹਿੰਦੇ ਡਰੱਗ ਵਾਲਿਆਂ ਦਾ ਦੇਖਣ ਚਾਣਨੇ ਆ ਉਹ ਮਾਰ ਦਿਆ ਟੋਡਾਂ ਇਹ ਦੂਜੇ ਦਾ ਤਾਂ ਕਹਿੰਦੇ ਤਾਂ ਬਚ-ਬੁਚ ਕੇ ਜੇ ਗੋਦੀ ਪਾਉਂਦੇ ਤਾਂ ਸੁਆਦੀ ਨਹੀਂ ਹੁੰਦਾ ਅੱਛਾ ਮੈਂ ਵੀ ਕਿਹਾ ਕਿ ਚੰਦਾ ਉਹਨਾਂ ਨੂੰ ਦਿਓ ਜਿਹੜਾ ਡਰੱਗ ਮੁਕਤ ਕਬੱਡੀ ਕਰਾਉਣ ਤੇ ਇਹ ਜਿਹੜੀ ਸੀ ਨਾ ਹੁਣ ਬਲਾ ਆ ਗਈ ਇਹ ਬਲਾ ਜਿਹੜੀ ਹੈਗੀ ਆ ਇਹ ਕੰਡਣੀ ਬੜੀ ਔਖੀ ਹੋ ਰਹੀ ਆ ਇੱਕ ਬਲਾ ਹੋਰ ਆ ਗਿਆ ਰਾਤ ਨੂੰ ਮੈਚ ਕਰਵਾਉਣ ਵਾਲਾ ਦੇ ਲਾਈਟ ਆਉ ਮਜਬੂਰੀ ਆ ਉਹਨਾਂ ਦੀ ਇੱਕ ਦੇ ਗੱਲ ਸੁਣ ਫਿਨਲੈਂਡ ਥੋੜਾ ਵੀ 6 ਮਹੀਨੇ ਦਿਨ ਰਹਿਣਾ 6 ਮਹੀਨੇ ਰਾਤ ਰਹਿਣੀ ਆ ਦਾ ਸੇ ਮਤਲਬ ਦਿਨੀ ਬਹੁਤ ਛੋਟਾ ਹੋਣਾ ਫਰਵਰੀ ਦੇ ਵਿੱਚ ਵੀ ਮੈਚ ਹੋਣਗੇ ਮਾਰਚ ਦੇ ਵਿੱਚ ਵੀ ਮੈਚ ਹੋਣਗੇ 11 ਘੰਟੇ 10 ਘੰਟੇ ਦੀ ਲਾਈਟ ਵੀ ਆ ਪਹਿਲਾਂ ਤਾਂ 3 4 5 ਵਜੇ ਤੋਂ ਪਹਿਲਾਂ ਤਾਂ ਆਉਂਦੇ ਨਹੀਂਗੇ ਫੇਰ ਰਾਤ ਨੂੰ ਆ ਕੇ ਖੇਡਣ ਲੱਗਦੇ ਆ ਰੱਪ ਖੇਡਦੇ ਆ ਗਲਤ ਖੇਡਦੇ ਆ ਡਰਗ ਨਾਲ ਖੇਡਦੇ ਆ ਔਰ ਜਿਹੜੇ ਦੇਖਣ ਵਾਲੇ ਆ ਉਹ ਵੀ ਉਸੇ ਹੀ ਮੂਡ 'ਚ ਹੁੰਦੇ ਨੇ ਉਸ ਵੇਲੇ ਤੇ ਫਿਰ ਅੱਧੀ ਰਾਤ ਤੋਂ ਬਾਅਦ ਕੰਜਾਂ ਦਾ ਐਕਸੀਡੈਂਟ ਹੁੰਦਾ ਮੁੜ ਕੇ ਜਾਂਦੇ ਆ ਤੜਕੇ ਸੌਂਦੇ ਆ ਉਹ ਫੇਰ ਦੁਪਹਿਰ ਵੇਲੇ ਜਾਗਦੇ ਆ ਤੇ ਫੇਰ ਜਾ ਕੇ ਅਗਲਾ ਟੂਰਨਾਮੈਂਟ ਖੇਡਣ ਜਾਂਦੇ ਫੇਰ ਕਹਿੰਦੇ ਆ ਜੀ ਸਾਨੂੰ ਨਿਤ ਕੌਡਿੰਗ ਖੇਡਣੀ ਪੈਂਦੀ ਆ ਇਸ ਕਰਕੇ ਇਹ ਨਿਤ ਕੌਡੀ ਖੇਡਣ ਵਾਲਾ ਸਾਥੋਂ ਇਹ ਤੰਦ ਨਹੀਂ ਪਟਿਆ ਜਾਂਦਾ ਤੇ ਮੈਂ ਕਹਾ ਤੁਸੀਂ ਤੁਹਾਨੂੰ ਕੌਣ ਕਹਿੰਦਾ ਤੁਸੀਂ ਨਿਤ ਖੇਡਿਆ ਕਰੋ ਤੁਸੀਂ ਹਫ਼ਤੇ 'ਚ ਇੱਕ ਵਾਰੀ ਮੈਚ ਖੇਡਿਆ ਕਰੋ ਫੇਰ ਕਹਿੰਦੇ ਪਏ ਥੋੜੇ ਬਣਦੇ ਤੇ ਫਿਰ ਮੈਂ ਕਹਾਂ ਜੋ ਨਿਤ ਖੇਡਣਾ ਤੇ ਹਰੇਕ ਮੈਚ ਖੇਡਣਾ ਤੇ ਫਿਰ ਤੁਹਾਨੂੰ ਮਤਲਬ ਜ਼ਿਆਦਾ ਜ਼ੋਰ ਤਾਂ ਲੱਗੂਗਾ ਹੀ ਤੇ ਤੁਹਾਨੂੰ ਨੁਕਸਾਨ ਹੋਊਗਾ ਹੀ ਫਿਰ ਤੇ ਤੁਸੀਂ ਮਤਲਬ ਕਹੋਗੇ ਇਸ ਬਹਾਨੇ ਨਾ ਵੀ ਡਰਗ ਲੈ ਲੈਣੀ ਆ ਅਸੀਂ ਇਹ ਮੈਂ ਕਹਾ ਗਲਤ ਤਰੀਕਾ ਹੈਗਾ ਜੇ ਸਟ੍ਰਾਂ ਹੋਰ ਖੇਡਾਂ ਖੇਡੀਆਂ ਜਾਂਦੀਆਂ ਨੇ ਬਕਾਇਦਾ ਉਹਨਾਂ ਦਾ ਸਿਸਟਮ ਬਣਿਆ ਫੁੱਟਬਾਲ ਖੇਡੀ ਜਾਂਦੀ ਆ ਹਾਲਾਂਕਿ ਹਰ ਰੋਜ਼ ਨਹੀਂ ਉਹਨਾਂ ਦਾ ਮੈਚ ਹੁੰਦਾ ਇੱਕ ਦਿਨ ਰੈਸਟ ਹੁੰਦਾ ਰੈਸਟ ਦੇ ਹੁੰਦਾ ਕਬੱਡੀ ਦੇ ਵਿੱਚ ਸਾਰਾ ਕੁਝ ਲਾਗੂ ਹੋ ਸਕਦਾ ਸਭ ਕੁਝ ਹੋ ਸਕਦਾ ਇਹ ਕਰਨੀ ਚਾਹੀਦੀ ਆ ਕਬੱਡੀ ਹੁਣ ਇਸ ਵੇਲੇ ਨਾ ਨਰਕਾ ਨੂੰ ਤੋੜੀ ਪਈ ਐ ਇਹ ਕਬੱਡੀ ਦੇ ਰਾਤ ਨੂੰ ਮੈਚ ਸ਼ੁਰੂ ਕਰਵਾਤੇ ਇਹਨਾਂ ਨੇ ਲਾਈਟਾਂ ਲਾ ਕੇ ਹਾਲਾਂਕਿ ਸਾਡੇ ਕੋਲ ਡੇ ਲਾਈਟ ਬਹੁਤ ਹੈਗੀ ਐ ਕਬੱਡੀ ਸਿੰਥੈਟਿਕ ਜਿਹੜੇ ਨਸ਼ੇ ਆ ਉਹਨਾਂ ਦੇ ਲਾਤੀ ਐ ਮੈਂ ਬੈਨਿਪੈਗ ਤੋਂ ਕਬੱਡੀ ਦਾ ਟੂਰਨਾਮੈਂਟ ਪਹਤਾ ਕੇ ਮੁੜ ਰਿਹਾ ਸੀਗਾ ਮੇਰੇ ਕੋਲ ਦੀ ਲੰਗੇ ਪੰਜ ਛੇ ਕਬੱਡੀ ਦੇ ਖਿਡਾਰੀ ਜਾਂਦੇ ਹੋਏ ਮੈਨੂੰ ਉਹ ਨਮਸਕਾਰ ਕਰ ਗਏ ਇਹ ਗੱਲ ਹੈਗੀ ਐ 2000 ਪੰਜ ਛੇ ਦੀ ਉਹ ਆਏ ਜੀ ਉਹ ਕਹਿੰਦੇ ਆਖੇ ਵੀ ਪਿੱਛੇ ਖਾਲੀ ਪਿਆ ਜਹਾਜ਼ ਤੇ ਉੱਥੇ ਤਾਂ ਤੁਸੀਂ ਸਾਡੀਆਂ ਗੱਲਾਂ ਗੁੱਲਾਂ ਸੁਣਨਾ ਦਿਓ ਮੈਂ ਕਿਹਾ ਵੀ ਆ ਜਾ ਨਾ ਉਹ ਫਿਰ ਦਿਲ ਦੀਆਂ ਗੱਲਾਂ ਖੋਲ ਖੋਲ ਕੇ ਸੁਣਾਉਣ ਲੱਗ ਪਏ ਮੈਂ ਕਿਹਾ ਵੀ ਆਹ بڑا ਮੌਕਾ ਉਹ ਕਹਿੰਦੇ ਨਾ ਅਸੀਂ ਜੀ ਤੁਹਾਡਾ ਦੇਣਾ ਨਹੀਂ ਦੇ ਸਕਦੇ ਮੈਂ ਕਿਹਾ ਮੈਂ ਤੁਹਾਨੂੰ ਕੀ ਦਿੱਤਾ ਵੀ ਤੁਸੀਂ ਸਾਡੀ ਵਡਿਆਈ ਬਹੁਤ ਕਰਦੇ ਆ ਕਮੈਂਟਰੀ ਕਰਦੇ ਆ ਵੀ ਆਹ ਤਾਂ ਬਹੁਤ ਵਧੀਆ ਆ ਤਾਏ ਆ ਫਲਾਣਾ ਧਮਕਾ ਇੰਨੀ ਤਾਕਤ ਉਹ ਜੀ ਕਹਿੰਦਾ ਸਾਡੇ ਕਮਜ਼ੋਰੀਆਂ ਬਹੁਤ ਆ ਇਹ ਦੱਸੋ ਕਹਿੰਦਾ ਸਾਡੇ ਨਾਲ ਦੇ ਸਾਡੇ ਤਾਂ ਨਹੀਂ ਹੈ ਸਾਡੇ ਨਾਲ ਦੇ ਨਾ ਟੀਕੇ ਲਾਉਂਦੇ ਆ ਟੀਕੇ ਲਾ ਕੇ ਖੇਡਦੇ ਆ ਉਹ ਤੇ ਮੈਂ ਕਿਹਾ ਜੇ ਟੀਕੇ ਆ ਕਹਿੰਦੇ ਜੀ ਉਹਨਾਂ ਦੇ ਟੀਕਿਆਂ ਦੇ ਨਾਂ ਰੱਖੇ ਹੈਗੇ ਆ ਕਿਸੇ ਦਾ ਤਾਂ ਵੀ ਆਹ ਲਾਓ ਤਾਂ ਘੋੜੇ ਜਿੰਨੀ ਤਾਕਤ ਆ ਜਾਂਦੀ ਹੈ ਜਿੰਨੇ ਘੋੜੇ ਦੀ ਤਾਕਤ ਹੁੰਦੀ ਆ ਫਿਰ ਇਨੀ ਤਾਕਤ ਨਾਲ ਕੌਣ ਰੋਕਿਆ ਜਾਂਦਾ ਬੰਦਾ ਫਲਾਨਾ ਇਸ ਤਰ੍ਹਾਂ ਦਾ ਫਲਾਨਾ ਮੌਕੇ ਦਾ ਟੀਕਾ ਹੈ ਇਹ ਉਹਦਾ ਨਾਮ ਕੋਈ ਹੋਰ ਸੀ ਆ ਜਿਹਨੂੰ ਕਹਿੰਦੇ ਆ ਮੌਕੇ ਦਾ ਟੀਕਾ ਮੈਂ ਕਹੇ ਵੀ ਕਬੱਡੀ ਦੇ ਵਿੱਚ ਤਾਂ ਬਹੁਤ ਵੱਡਾ ਐਬ ਆ ਰਿਹਾ ਇਹ ਤੇ ਮੈਂ ਜਾਣ ਕੇ ਕਹਾ ਵੀ ਤੁਸੀਂ ਵਧਾ ਚੜਾ ਕੇ ਗੱਲ ਕਰ ਰਹੇ ਆ ਇੰਨਾ ਨਹੀਂ ਹੋ ਸਕਦਾ ਕਿਵੇਂ ਹੋ ਸਕਦਾ ਯਾਰ 올림픽 ਖੇਡਾਂ ਦੇ ਵਿੱਚ 15 ਦਿਨਾਂ ਦੇ ਵਿੱਚ ਮਸਾਂ ਦੋ ਖਿਡਾਰੀ ਡੋਪਿੰਗ ਦੇ ਵਿੱਚ ਆਉਂਦੇ ਨੇ ਮਸਾਂ ਪੋਜ਼ਿਟਿਵ ਤੁਸੀਂ ਕਹੀ ਜਾਂਦੇ ਆ ਉਹ ਵੀ ਲਈ ਜਾਂਦਾ ਉਹ ਵੀ ਲਈ ਜਾਂਦਾ ਕਹਿੰਦੇ ਜੀ ਸਾਡਾ ਭਾਵੇਂ ਮੂੰਹ ਕਾਲਾ ਕਰ ਦਿਓ ਜੇ ਅਸੀਂ ਝੂਠੀ ਗੱਲ ਕਰਦੇ ਹੋਈ ਬਿਲਕੁਲ ਸੱਚੀ ਗੱਲ ਆ ਤੇ ਬਿਲਕੁਲ ਸੱਚੀ ਭਾਵੇਂ ਤੁਸੀਂ ਲਿਖ ਦਿਓ ਮੈਂ ਖਾ ਮੈਂ ਲਿਖ ਦਿਆਂ ਵੀ ਵੀ ਮੈਨੂੰ ਫਲਾਣੇ ਦੇ ਸਿੱਕੇ ਸਾਡਾ ਨਾਂ ਨਾ ਲਿਖਿਓ ਸਾਡਾ ਨਾਂ ਨਾ ਲਿਖਿਓ ਉਂ ਜੇ ਗਲਤ ਗੱਲ ਹੋਈ ਨਾ ਫਿਰ ਭਾਵੇਂ ਮੂੰਹ ਕਾਲਾ ਕਰ ਦਿਓ ਮੈਂ ਖਾ ਠੀਕ ਆ ਮੈਂ ਆ ਕੇ ਦਰਇਆਫਤ ਕੀਤੀ ਤੋਂ ਗੱਲ ਉਹਨੇ ਜੀ ਸੱਚੇ ਨਿਕਲੀ ਤੇ ਮੈਂ ਆਰਟੀਕਲ ਲਿਖਿਆ ਅਖਬਾਰਾਂ ਵਾਸਤੇ ਕਬੱਡੀ ਨੂੰ ਡਰਗ ਦਾ ਜੱਫਾ ਇਹ 2006 ਦੀ ਗੱਲ ਆ ਉਦੋਂ ਤੋਂ ਲੈ ਕੇ ਮੈਂ ਕਬੱਡੀ ਦੇ ਵਿੱਚ ਜਿਹੜੀ ਡਰੱਗ ਨੇ ਪ੍ਰਵੇਸ਼ ਕੀਤਾ ਇਸ ਨੂੰ ਰੋਕਣ ਵਾਸਤੇ ਬੋਲ ਕੇ ਵੀ ਲਿਖ ਕੇ ਵੀ ਇਹ ਕਰਦਾ ਰਿਹਾ ਕੋਈ ਮੇਰੀ ਤਾਂ ਲੜੀ ਵਾਰ ਮੇਰੇ 15 15 18 18 ਲੇਖ ਕਬੱਡੀ ਜਿਹੜਾ ਡਰੱਗ ਨੇ ਨੁਕਸਾਨ ਪਹੁੰਚਾਉਣਾ ਸ਼ੁਰੂ ਕੀਤਾ ਸਾਡੇ ਮੌਤ ਸਾਰੇ ਮੁੰਡੇ ਮਰ ਗਏ ਨੌਜਵਾਨ ਡਰੱਗ ਲੈਂਦੇ ਹੋਏ ਤੇ ਜਿੱਥੇ ਟੂਰਨਾਮੈਂਟ ਹੁੰਦਾ ਉੱਥੇ ਸਿਰੰਜਾਂ ਪੰਜਾਂ ਹੁੰਦੀਆਂ ਕੋਈ ਇਹਦੇ ਤੇ ਬੰਨਣੀ ਇੱਕ ਮੇਰੀ ਡਰੱਗ ਮੁਕਤ ਕਬੱਡੀ ਵਾਲੀ ਫੈਡਰੇਸ਼ਨ ਬਣ ਗਈ ਉਹਦੇ ਪੈਰਲਲ ਉਹਨਾਂ ਨੇ ਡਰੱਗ ਵਾਲੀ ਵੀ ਬਣਾਤੀ ਦੋ ਉਥੇ ਬڑے ਐਂਡੋਰ ਸਟੇਡੀਅਮ ਸੀ ਟ੍ਰਾਂਟੋ ਦੇ ਵਿੱਚ ਔਰ ਦੋਨਾਂ ਦਾ ਫਾਸਲਾ ਕੀ ਸੀਗਾ ਪਾਵਰ ਸੈਂਟਰ ਤੇ ਇੱਕ ਹੋਰ ਸਿਆ ਸੈਂਟਰ ਉਹ 5-5000 ਉਥੇ ਉਹਦੇ ਚ ਆ ਜਾਂਦੇ ਦਰਸ਼ਕ ਦੋਨਾਂ ਦੇ ਵਰਲਡ ਕੱਪ ਰੱਖੇ ਇੱਕ